ਕਦੋਂ ਕੁ ਇਹਨਾਂ ਦਾ ਮਿਲਣਾ ਜੁਲਣਾ ਵਧਿਆ? ਕਿਉਂਕਿ ਲੜਕੀ ਤਾਂ ਇੱਥੋਂ ਤੱਕ ਕਹੀ ਜਾਂਦੀ ਆ ਵੀ ਮੈਨੂੰ ਫਿਜ਼ੀਕਲ ਮੇਰੇ ਨਾਲ ਹੋਇਆ, ਗੱਡੀ ਦੇ ਵਿੱਚ ਬੁਲਾ ਕੇ ਕੋਕ ਦੇ ਵਿੱਚ ਪਾ ਕੇ ਕੋਈ ਨਸ਼ੀਲੀ ਦਵਾਈ ਪਿਆਈ, ਉਸ ਤੋਂ ਬਾਅਦ ਮੇਰੇ ਨਾਲ ਫਿਜ਼ੀਕਲ ਹੋਇਆ।
ਫਿਜ਼ੀਕਲ ਹੋਏ ਦਾ ਮੈਂ ਤਾਂ ਨਾ ਮੈਂ ਉਸ ਸਬੂਤ ਨੂੰ ਸਬੂਤ ਮੰਨਦਾ ਜੀ ਵੀ ਇਹ ਉਹਦੇ ਨਾਲ ਫਿਜ਼ੀਕਲ ਹੋਇਆ। ਜਿਹੜਾ ਬੱਚਾ ਉਹਨਾਂ ਦੇ ਘਰੇ ਜਾਂਦਾ, ਉਹਦੇ ਫਾਦਰ ਦੀ ਉਹਨਾਂ ਨੂੰ ਪਰਮਿਸ਼ਨ ਆ, ਘਰੇ ਜਾ ਕੇ ਉਹਨਾਂ ਦੇ ਘਰੇ ਡਿਨਰ ਕਰਦਾ, ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਬੈਠੇ ਹੱਸਦੇ ਖੇਡਦੇ ਰਹਿੰਦੇ। ਉਹ ਬੱਚਾ ਕਿਉਂ ਕੋਕ ਦੇ ਵਿੱਚ ਨਸ਼ਾ ਪਾ ਕੇ ਆਪਣੀ ਹੋਣ ਵਾਲੀ ਵਾਈਫ ਨੂੰ ਇਹ ਕੰਮ ਕਰੂਗਾ ਬਾਈ ਜੀ? ਬਾਈ ਜੀ, ਉਹ ਵੀਡੀਓ ਪੁਰਾਣੀਆਂ ਆ, ਉਹਦਾ ਯੂ ਟੀ ਆਈ ਨੰਬਰ ਤੋਂ ਸਾਰਾ ਪਤਾ ਲੱਗ ਜਾਣਾ, ਉਹਦੀ ਅਥੈਂਟੀਕੇਸ਼ਨ ਹੋ ਜਾਣੀ ਆ।
ਨਹੀਂ, ਪੁਰਾਣੀਆਂ ਤੋਂ ਭਾਵ ਵੀ ਇਹ
ਪੁਰਾਣੀਆਂ ਤੋਂ ਭਾਵ ਉਹ ਕਿਸੇ ਨੇ ਜਦੋਂ ਰਿਲੀਜ਼ ਕੀਤੀਆਂ, ਉਦੋਂ ਬਾਅਦ ਪਤਾ ਲੱਗਾ ਵੀ ਇਹ ਹੋਰ ਕਿਸੇ ਮੁੰਡੇ ਨਾਲ ਸੀਗੀਆਂ ਵੀਡੀਓਜ਼।
ਜਦੋਂ ਇਹ ਵੀਡੀਓ ਵਾਇਰਲ ਹੋਈਆਂ ਨੇ, ਇਹ ਪਤਾ ਲੱਗਦਾ ਵੀ ਇਹ ਵੀਡੀਓ ਦੇ ਨਾਲ ਨਹੀਂ ਗਈਆਂ ਜਿਹੜੀ ਗੱਡੀ ਦੇ ਵਿੱਚ ਅ, ਅਸ਼ਲੀਲ ਵੀਡੀਓ ਜਿਹਨੂੰ ਜਿਹਨੂੰ ਕਹਿ ਦਿੰਦੇ ਆ ਵੀ ਉਹ।
ਨਹੀਂ ਗਿਆ ਕਿਉਂਕਿ ਵੀਰ ਜੀ, ਨਹੀਂ ਵੀਰ ਜੀ, ਕਿਉਂਕਿ ਇੱਕ ਤਾਂ ਖੱਬੀ ਬਾਂਹ ਦੇ ਉੱਤੇ ਸਾਰੀ ਦੇ ਉੱਤੇ ਟੈਟੂ ਆ, ਉਹ ਬਾਂਹ ਹੱਥ ਰੱਖੀ ਹੋਈ ਆ ਤੇ ਉਹ ਵੀਡੀਓਜ਼ ਚੱਲ ਰਹੀ ਆ।
ਅੱਛਾ।
ਜੇ ਉਸ ਬੱਚਾ ਜਿੱਦਣ ਕੈਨੇਡਾ ਤੋਂ ਆਇਆ ਸੀ, ਮੈਂ ਤੁਹਾਨੂੰ ਉਦਣ ਦੀ ਵੀ ਫੋਟੋ ਦੇ ਦੂੰਗਾ, ਉਦਣ ਉਹਦੀ ਬਾਂਹ ਤੇ ਟੈਟੂ ਬਣਿਆ ਹੋਇਆ ਸੀ। ਉਹ ਟੈਟੂ ਕਿੱਥੇ ਗਿਆ ਜੀ? ਉਹ ਟੈਟੂ ਹੈ ਨਹੀਂ। ਇਹਦਾ ਮਤਲਬ ਵੀ ਉਹ ਵੀਡੀਓ ਫੇਕ ਆ। ਫਿਜ਼ੀਕਲ ਹੋਏ ਦਾ ਮੈਂ ਤਾਂ ਨਾ ਮੈਂ ਉਸ ਸਬੂਤ ਨੂੰ ਸਬੂਤ ਮੰਨਦਾ ਜੀ ਵੀ ਇਹ ਉਹਦੇ ਨਾਲ ਫਿਜ਼ੀਕਲ ਹੋਇਆ। ਜਿਹੜਾ ਬੱਚਾ ਉਹਨਾਂ ਦੇ ਘਰੇ ਜਾਂਦਾ, ਉਹਦੇ ਫਾਦਰ ਦੀ ਉਹਨਾਂ ਨੂੰ ਪਰਮਿਸ਼ਨ ਆ, ਘਰੇ ਜਾ ਕੇ ਉਹਨਾਂ ਦੇ ਘਰੇ ਡਿਨਰ ਕਰਦਾ, ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਬੈਠੇ ਹੱਸਦੇ ਖੇਡਦੇ ਰਹਿੰਦੇ। ਭਾਜੀ ਨੂੰ ਵੀ ਇਹ ਗੱਲ ਕਹੀ ਸੀ ਵੀ ਵੀਰ ਮੇਰਿਆ, ਇਹ ਕੱਚੀ ਰਿਸ਼ਤੇਦਾਰੀ ਆ, ਕੱਲ ਨੂੰ ਬੱਚਿਆਂ ਦੀ ਨਾ ਨਿਭੀ ਤੇ ਜਿਹੜੀ ਅੱਜ ਅਸੀਂ ਖੇਹ ਉਡਾਉਣ ਡਏ ਇੱਕ ਦੂਜੇ ਦੀ, ਇਸ ਖੇਹ 'ਚ ਅਸੀਂ ਪੈ ਜਾਣਾ।
ਹੂੰ ਹੂੰ ਹੂੰ
ਇਹ ਚੀਜ਼ ਮੇਰੇ ਦਿਮਾਗ 'ਚ ਸੀ ਵੀ ਜੇ ਨਾ ਨਿਭੀ। ਬੇਟੀ ਸਾਡੇ ਫਾਰਮ ਤੇ ਆਉਂਦਿਆਂ ਦੀਆਂ ਮੈਂ ਤੁਹਾਨੂੰ ਵੀਡੀਓ ਭੇਜ ਦੂੰਗਾ, ਆਉਂਦੀ ਜਾਂਦੀ ਰਹੀ। ਜਦੋਂ ਇਹਨਾਂ ਨੇ ਪਹਿਲੀ ਚੈਟ ਵੀ ਕੀਤੀ ਆ, ਇਹੀ ਕਿਹਾ ਵੀ ਮੈਂ ਤੁਹਾਨੂੰ ਵਿਆਹ ਲਈ ਸਿਲੈਕਟ ਕੀਤਾ ਆ, ਜੇ ਮੇਰੇ ਨਾਲ ਵਿਆਹ ਤੱਕ ਜਾਣਾ ਤੇ ਕੰਟੀਨਿਊ ਕਰਿਓ, ਨਹੀਂ ਤਾਂ ਮੇਰੀਆਂ ਵੀ ਭੈਣਾਂ ਆ, ਮੈਂ ਨਹੀਂ ਚਾਹੁੰਦਾ ਵੀ ਮੈਂ ਕਿਸੇ ਦੀ ਕੁੜੀ ਨੂੰ ਅੱਧ ਵਿਚਕਾਰੇ ਛੱਡਾਂ।
ਹੂੰ ਹੂੰ ਥੋੜੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਮੁੱਦੇ ਦੇ ਉੱਪਰ ਚਰਚਾ ਹੋ ਰਹੀ ਹੈ। ਲੜਕਾ ਹੈ ਜੋ ਕੈਨੇਡਾ ਤੋਂ ਆਇਆ, ਇੱਥੇ ਖੇਤੀ ਕਰਦੇ ਨੇ, ਇੱਥੇ ਕਾਫੀ ਉਹਨਾਂ ਦਾ ਵੱਡਾ ਫਾਰਮ ਵੀ ਹੈ, ਤੇ ਦੂਸਰੇ ਪਾਸੇ ਲੜਕੀ, ਉਹ ਵੀ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਮਸ਼ਹੂਰ ਹੈ, ਉਸ ਦੀਆਂ ਕੁਝ ਕੁ ਇਤਰਾਜ਼ਯੋਗ ਵੀਡੀਓ ਵਾਇਰਲ ਹੋਈਆਂ, ਜਿਸ ਤੋਂ ਬਾਅਦ ਲੜਕੀ ਨੇ ਇਲਜ਼ਾਮ ਲਾਇਆ ਕਿ ਇਹ ਵੀਡੀਓ ਉਸ ਦੇ ਮੰਗੇਤਰ ਨੇ ਵਾਇਰਲ ਕੀਤੀਆਂ ਅਤੇ ਕੁਝ ਕੋਕ ਦੇ ਵਿੱਚ ਕੁਝ ਮਿਲਾ ਕੇ ਦਿੱਤਾ ਤੇ ਉਸ ਤੋਂ ਬਾਅਦ ਇਹ ਸਾਰੀਆਂ ਅਸ਼ਲੀਲ ਵੀਡੀਓ ਬਣਾਈਆਂ ਤੇ ਉਹ ਵੀਡੀਓ ਅੱਜਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਲੜਕੀ ਦਾ ਪੱਖ ਤੁਸੀਂ ਦੇਖਿਆ ਹੋਊਗਾ, ਸੁਣਿਆ ਹੋਊਗਾ, ਪਰ ਲੜਕੇ ਵਾਲਿਆਂ ਦਾ ਪੱਖ ਤੁਹਾਨੂੰ ਪਹਿਲੀ ਵਾਰੀ ਅਸੀਂ ਦਿਖਾਉਣ ਜਾ ਰਹੇ ਹਾਂ ਕਿ ਲੜਕੇ ਵਾਲੇ ਇਸ ਦੇ ਉੱਪਰ ਕੀ ਸੋਚਦੇ ਨੇ। ਆਦਰ ਅਵਤਾਰ ਸਿੰਘ ਸੰਧੂ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਸੰਧੂ ਸਾਹਿਬ, ਤੁਸੀਂ ਸਾਰਾ ਮੈਟਰ ਦੇਖ ਲਿਆ ਹੋਵੇਗਾ, ਸੁਣਿਆ ਵੀ ਹੋਊਗਾ ਵੀ ਕੀ ਕੁਝ ਚੱਲ ਰਿਹਾ, ਤੁਹਾਡੇ ਬੇਟੇ ਬਾਰੇ ਕੀ ਕੁਝ ਬੋਲ ਰਹੇ ਨੇ, ਲੜਕੀ ਬਾਰੇ ਕੀ ਕੁਝ ਬੋਲ ਰਹੇ ਨੇ।
ਜੀ।
ਮੁਲਾਕਾਤ ਕਿੱਥੇ ਤੇ ਕਦੋਂ ਹੁੰਦੀ, ਸਭ ਤੋਂ ਪਹਿਲਾਂ ਇਹ ਦੱਸੋ।
ਸਭ ਤੋਂ ਪਹਿਲਾਂ ਜੀ ਤੁਹਾਡੇ ਚੈਨਲ ਦੇਖਣ ਵਾਲਿਆਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਉੱਥੇ ਇਹਨਾਂ ਬੱਚਿਆਂ ਨੇ, ਉਹ ਫਰਵਰੀ ਦੋ ਹਜ਼ਾਰ ਚੌਵੀ ਦੀ ਗੱਲ ਹੈ ਜੀ, ਉਹਨਾਂ ਨੇ ਟਰੈਕਟਰ ਲਿਆ ਸੀ, ਉਦੋਂ ਹੋਈ ਸੀ ਮੁਲਾਕਾਤ।
ਠੀਕ ਹੈ।
ਤੇ ਉਦੋਂ ਬਾਅਦ ਬੇਟੀ ਨੇ, ਦੋਨੇ ਆਪਣੇ ਬੱਚੇ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਪਏ। ਤੇ ਇਹਨਾਂ ਨੇ ਦੋ ਤਿੰਨ ਮਹੀਨੇ ਬਾਅਦ ਮਈ ਦੇ ਵਿੱਚ ਦੋ ਹਜ਼ਾਰ ਚੌਵੀ ਚ ਮੇਰੇ ਨਾਲ ਬੇਟੇ ਨੇ ਇੱਕ ਗੱਲ ਸ਼ੇਅਰ ਕੀਤੀ ਕਿ ਡੈਡ ਵੀ ਮੈਂ ਆਪਣੇ ਵਿਆਹ ਲਈ ਇੱਕ ਕੁੜੀ ਪਸੰਦ ਕੀਤੀ ਆ, ਤੁਸੀਂ ਜਾਣਦੇ ਆ ਉਹਨਾਂ ਨੂੰ। ਮੈਂ ਕਿਹਾ ਪੁੱਤ, ਜਿੱਦਾਂ ਇੱਕ ਬਾਪ ਨੂੰ ਬਹੁਤ ਵੱਡਾ ਸੁਪਨਾ ਹੁੰਦਾ ਮੇਰੇ ਬੇਟੇ ਦਾ ਵਿਆਹ ਹੋਊਗਾ, ਮੇਰੇ ਬੇਟੇ ਦਾ ਗਾਂਹ ਜ਼ਿੰਦਗੀ ਅੱਗੇ ਤੁਰੂਗੀ। ਤੇ ਮੈਂ ਮਨ 'ਚ ਇੱਕ ਖੁਸ਼ੀ ਜਿਹੀ ਵੀ ਹੋਈ ਵੀ ਚੱਲ ਕੋਈ ਗੱਲ ਨਹੀਂ ਵੀ ਯਾਰ ਕੈਨੇਡਾ ਤੋਂ ਮੁੰਡਾ ਆਣ ਕੇ ਪੰਜਾਬ ਦੀ ਕੁੜੀ ਨੂੰ ਲਾਈਕ ਕੀਤਾ ਇਹਨੇ ਤੇ ਇਹ ਉਹਦੇ ਨਾਲ ਵਿਆਹ ਕਰਾਉਣ ਨੂੰ ਗੱਲ ਕਰ ਰਿਹਾ। ਤੇ ਉਹ ਉਸ ਵੇਲੇ ਟੱਕਰੇ ਤੇ ਮਈ ਦੇ ਵਿੱਚ ਮੈਨੂੰ ਪਤਾ ਲੱਗਾ। ਤੇ ਮਈ ਦੇ ਵਿੱਚ ਇਹਨਾਂ ਦੇ ਫਾਦਰ ਭਾਜੀ ਦਾ ਫੋਨ ਆਇਆ ਵੀ ਆਪਾਂ ਇਹਨਾਂ ਦਾ ਰਿਸ਼ਤਾ ਕਰ ਦਈਏ। ਮੈਂ ਕਿਹਾ ਬਾਈ ਜੀ ਮੇਰਾ ਬੇਟਾ ਸੋਲਾਂ ਸਾਲ ਦਾ ਆ, ਬੇਟੀ ਉੱਨੀ ਸਾਲ ਦੀ ਆ, ਵੀ ਆਪਾਂ ਜਦ ਬੇਟੇ ਨੂੰ ਲੀਗਲੀ ਏਜ ਤੇ ਹੋ ਲੈਣ ਦਈਏ ਅਠਾਰਾਂ ਸਾਲ ਦਾ, ਜਦ ਤੱਕ ਇਹਨਾਂ ਨੂੰ ਕਹੋ ਵੀ ਆਪਣਾ ਫੋਨ ਤੇ ਕਨਵਰਸੇਸ਼ਨ ਕਰਦੇ ਰਹਿਣ ਇੱਕ ਦੂਜੇ ਨਾਲ, ਇੱਕ ਦੂਜੇ ਦੇ ਸੁਭਾਅ ਨੂੰ ਜਾਣ ਲੈਣ, ਕਿਉਂਕਿ ਕੈਨੇਡਾ ਤੋਂ ਆਉਣ ਕਰਕੇ ਇਸ ਬੱਚੇ ਨੂੰ ਸਾਰਾ ਕੈਨੇਡੀਅਨ ਕਲਚਰ ਮਿਲਿਆ ਹੋਣ ਕਰਕੇ ਉੱਥੇ ਬੱਚੇ ਇੱਕ ਦੂਜੇ ਨਾਲ ਕਾਫੀ ਸਾਲਾਂ ਦੇ ਇੱਕ ਦੂਜੇ ਨੂੰ ਜਾਣਦੇ ਰਹਿੰਦੇ ਆ, ਕੋਈ ਉਹਨਾਂ ਦਾ ਫਿਜ਼ੀਕਲ ਰਿਲੇਸ਼ਨ ਨਹੀਂ ਹੁੰਦਾ, ਕੋਈ ਕੁਛ ਨਹੀਂ, ਬਸ ਉਹ ਇੱਕ ਦੂਜੇ ਦਾ ਸੁਭਾਅ ਜਾਣਦੇ ਰਹਿੰਦੇ ਆ। ਵਿਆਹ ਉਹ ਕਰਾਉਂਦੇ ਜਾ ਕੇ ਆਪਣੀ ਉਮਰ ਅਠਾਈ ਤੀਹ ਸਾਲ ਦੇ ਹੋ ਕੇ। ਤੇ ਮੈਂ ਬੱਚੇ ਨੂੰ ਉਸ ਚੀਜ਼ ਲਈ ਮੈਂ ਕਿਹਾ ਚਲੋ ਠੀਕ ਆ, ਤੂੰ ਬੇਟੇ ਵਿਆਹ ਤਾਂ ਕਰਾਉਣਾ ਹੀ ਆ। ਮੈਨੂੰ ਵੀ ਕੁੜੀ ਚੰਗੀ ਲੱਗੀ, ਪਰਿਵਾਰ ਚੰਗਾ ਲੱਗਾ, ਜ਼ਿਮੀਂਦਾਰਾ ਫੈਮਿਲੀ ਸੀ, ਅਸੀਂ ਵੀ ਜ਼ਿਮੀਂਦਾਰਾ ਕਰਦੇ ਸੀ। ਕੈਨੇਡਾ ਚੋਂ ਕੰਸਟਰਕਸ਼ਨ ਦਾ ਕੰਮ ਛੱਡ ਕੇ ਇੱਥੇ ਆਣ ਕੇ ਖੇਤੀ ਕਰਨ, ਖੇਤੀ ਨਾਲ ਪਿਆਰ ਕਰਕੇ ਖੇਤੀ ਕਰਨ ਆਏ, ਇੱਥੇ ਆਪਣੇ ਬੱਚਿਆਂ ਨੂੰ ਕਲਚਰ ਸਿਖਾਉਣ ਆਏ।
ਤੁਹਾਡੇ ਕੋਲ ਆਉਂਦੀ ਜਾਂਦੀ ਸੀ, ਉਹਨਾਂ ਕੋਲ ਆਉਂਦਾ ਜਾਂਦਾ ਸੀ, ਘਰ ਦੇ ਵਿੱਚ ਆਉਣ ਜਾਣ ਸੀਗਾ ਤੁਹਾਡਾ?
ਹਾਂਜੀ, ਮੈਂ ਤੁਹਾਨੂੰ ਜੇ ਇਜਾਜ਼ਤ ਹੋਵੇ ਤਾਂ ਮੈਂ ਤੁਹਾਨੂੰ ਵੀਡੀਓਜ਼ ਵੀ ਦਿਖਾ ਸਕਦਾ। ਜਿੱਦਣ ਬੱਚਿਆਂ ਦਾ ਸਾਡਾ ਗੱਲਬਾਤ ਹੋ ਗਈ, ਉਦੋਂ ਬਾਅਦ ਤੀਜੇ ਚੌਥੇ ਦਿਨ ਇਹਨਾਂ ਦੇ ਫਾਦਰ ਸਾਹਿਬ ਦਾ ਬਰਥਡੇ ਸੀਗਾ। ਫਾਦਰ ਸਾਹਿਬ ਦੇ ਬਰਥਡੇ ਤੇ ਇਹਨਾਂ ਨੇ ਸਰਪ੍ਰਾਈਜ਼ ਬਰਥਡੇ ਉਹਨਾਂ ਲਈ ਸੈਲੀਬ੍ਰੇਸ਼ਨ ਕੀਤਾ, ਉਹਨਾਂ ਨੂੰ ਬਿਠਾਲ ਕੇ ਤੇ ਕਾਫੀ ਉਹਨਾਂ ਲਈ ਗਿਫਟ ਵਗੈਰਾ ਤੇ ਉਹਨਾਂ ਨੂੰ ਲੈ ਕੇ ਆਏ। ਉਹਦੀਆਂ ਵੀ ਮੈਂ ਤੁਹਾਨੂੰ ਵੀਡੀਓਜ਼ ਦੇ ਦੇਵਾਂਗਾ, ਤੁਸੀਂ ਪਲੀਜ਼ ਉਹਨੂੰ ਸ਼ੇਅਰ ਕਰ ਦਿਓ। ਚਲੋ ਇੱਦਾਂ ਦਿਖਾਉਣ ਨੂੰ ਟਾਈਮ ਲੱਗ ਜਾਣਾ। ਫਿਰ ਇਹਨਾਂ ਨੇ ਉਦੋਂ ਬਾਅਦ ਬਰਥਡੇ ਸੀ, ਇਹਨਾਂ ਨੇ ਉਹ ਸੈਲੀਬ੍ਰੇਸ਼ਨ ਕੀਤਾ। ਜਦੋਂ ਬਰਥਡੇ ਆਉਂਦਾ ਸੀ ਅਸੀਂ ਇੱਕ ਦੂਜੇ ਦੇ ਘਰੇ ਜਾਂਦੇ ਆਉਂਦੇ ਰਹੇ ਹਾਂ। ਮੈਂ ਅੱਜ ਤੱਕ ਉਹਨਾਂ ਦੇ ਘਰ ਨਹੀਂ ਗਿਆ ਕਿਉਂਕਿ ਮੇਰੇ ਰੁਝੇਵੇਂ ਬਹੁਤ ਆ। ਤੇ ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ ਵੀ ਬਾਕੀ ਬੇਟੇ ਤੁਹਾਡੀ ਅਜੀ ਰਿਸ਼ਤੇਦਾਰੀ ਕੱਚੀ ਆ, ਜਿੱਦਣ ਇਹ ਤੇ ਮੋਹਰ ਲੱਗ ਗਈ ਵੀ ਅਠਾਰਾਂ ਸਾਲ ਦਾ ਤੂੰ ਹੋ ਗਿਆ ਤੇ ਸਭ ਤੋਂ ਖੁਸ਼ੀ ਵੱਧ ਮੈਨੂੰ ਹੋਊਗੀ, ਕਿਉਂਕਿ ਤੁਸੀਂ ਇੱਕ ਦੂਜੇ ਨੂੰ ਲਾਈਕ ਕਰਦੇ ਆ, ਜੇ ਸਾਲ ਖੰਡ ਤੁਸੀਂ ਹੋਰ ਨਿਭਾ ਲਓਗੇ ਤੇ ਬਹੁਤ ਚੰਗੀ ਗੱਲ ਆ। ਮੈਂ ਭਾਜੀ ਨੂੰ ਵੀ ਇਹ ਗੱਲ ਕਹੀ ਸੀ ਵੀ ਵੀਰ ਮੇਰਿਆ, ਇਹ ਕੱਚੀ ਰਿਸ਼ਤੇਦਾਰੀ ਆ, ਕੱਲ ਨੂੰ ਬੱਚਿਆਂ ਦੀ ਨਾ ਨਿਭੀ ਤੇ ਜਿਹੜੀ ਅੱਜ ਅਸੀਂ ਖੇਹ ਉਡਾਉਣ ਡਏ ਇੱਕ ਦੂਜੇ ਦੀ, ਇਸ ਖੇਹ 'ਚ ਅਸੀਂ ਪੈ ਜਾਣਾ। ਇਹ ਚੀਜ਼ ਮੇਰੇ ਦਿਮਾਗ 'ਚ ਸੀ ਵੀ ਜੇ ਨਾ ਨਿਭੀ। ਪਰ ਉਹ ਭਾਜੀ ਕਹਿੰਦੇ ਵੀ ਨਹੀਂ ਨਹੀਂ ਕੋਈ ਗੱਲ ਨਹੀਂ, ਤੁਸੀਂ ਠੀਕ ਆ, ਆਪਾਂ ਉਦੋਂ ਕਰ ਲਾਂਗੇ। ਤੇ ਸਾਡਾ ਆਉਣਾ ਜਾਣਾ ਬਣ ਗਿਆ ਇੱਕ ਦੂਜੇ ਦੇ ਘਰ ਜੀ। ਬੇਟੀ ਸਾਡੇ ਫਾਰਮ ਤੇ ਆਉਂਦਿਆਂ ਦੀਆਂ ਮੈਂ ਤੁਹਾਨੂੰ ਵੀਡੀਓ ਭੇਜ ਦਊਂਗਾ, ਆਉਂਦੀ ਜਾਂਦੀ ਰਹੀ। ਜਦੋਂ ਇਹਨਾਂ ਨੇ ਪਹਿਲੀ ਚੈਟ ਵੀ ਕੀਤੀ ਆ, ਇਹੀ ਕਿਹਾ ਵੀ ਮੈਂ ਤੁਹਾਨੂੰ ਵਿਆਹ ਲਈ ਸਿਲੈਕਟ ਕੀਤਾ ਆ, ਜੇ ਮੇਰੇ ਨਾਲ ਵਿਆਹ ਤੱਕ ਜਾਣਾ ਤੇ ਕੰਟੀਨਿਊ ਕਰਿਓ, ਨਹੀਂ ਤਾਂ ਮੇਰੀਆਂ ਵੀ ਭੈਣਾਂ ਆ, ਮੈਂ ਨਹੀਂ ਚਾਹੁੰਦਾ ਵੀ ਮੈਂ ਕਿਸੇ ਦੀ ਕੁੜੀ ਨੂੰ ਅੱਧ ਵਿਚਕਾਰੇ ਛੱਡਾਂ।
ਇਹ ਇਹ ਕਦੋਂ ਕੁ ਇਹਨਾਂ ਦਾ ਮਿਲਣਾ ਜੁਲਣਾ ਵਧਿਆ? ਕਿਉਂਕਿ ਲੜਕੀ ਤਾਂ ਇੱਥੋਂ ਤੱਕ ਕਹੀ ਜਾਂਦੀ ਆ ਵੀ ਮੈਨੂੰ ਫਿਜ਼ੀਕਲ ਮੇਰੇ ਨਾਲ ਹੋਇਆ, ਗੱਡੀ ਦੇ ਵਿੱਚ ਬੁਲਾ ਕੇ ਕੋਕ ਦੇ ਵਿੱਚ ਪਾ ਕੇ ਕੋਈ ਨਸ਼ੀਲੀ ਦਵਾਈ ਪਿਆਈ, ਉਸ ਤੋਂ ਬਾਅਦ ਮੇਰੇ ਨਾਲ ਫਿਜ਼ੀਕਲ ਹੋਇਆ। ਇਹ ਚੀਜ਼ਾਂ ਤੱਕ ਕਦੋਂ, ਕਿੰਨਾ ਕੁ ਸਮਾਂ ਲੱਗ ਗਿਆ ਪਹੁੰਚਣ ਤੇ?
ਦੇਖੋ ਵੀਰ ਜੀ, ਫਿਜ਼ੀਕਲ ਹੋਏ ਦਾ ਮੈਂ ਤਾਂ ਨਾ ਮੈਂ ਉਸ ਸਬੂਤ ਨੂੰ ਸਬੂਤ ਮੰਨਦਾ ਜੀ ਵੀ ਇਹ ਉਹਦੇ ਨਾਲ ਫਿਜ਼ੀਕਲ ਹੋਇਆ। ਜਿਹੜਾ ਬੱਚਾ ਉਹਨਾਂ ਦੇ ਘਰੇ ਜਾਂਦਾ, ਉਹਦੇ ਫਾਦਰ ਦੀ ਉਹਨਾਂ ਨੂੰ ਪਰਮਿਸ਼ਨ ਆ, ਘਰੇ ਜਾ ਕੇ ਉਹਨਾਂ ਦੇ ਘਰੇ ਡਿਨਰ ਕਰਦਾ, ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਬੈਠੇ ਹੱਸਦੇ ਖੇਡਦੇ ਰਹਿੰਦੇ। ਉਹ ਬੱਚਾ ਕਿਉਂ ਕੋਕ ਦੇ ਵਿੱਚ ਨਸ਼ਾ ਪਾ ਕੇ ਆਪਣੀ ਹੋਣ ਵਾਲੀ ਵਾਈਫ ਨੂੰ ਇਹ ਕੰਮ ਕਰੂਗਾ ਬਾਈ ਜੀ? ਕਿਉਂ ਕਰੂਗਾ? ਇਹ ਮੈਂ ਆਪਣੇ ਵਿਊਅਰਾਂ ਨੂੰ ਵੀ ਸਵਾਲ ਪੁੱਛਣਾ ਚਾਹੁੰਦਾ, ਜੇ ਇਸ ਬੱਚੇ ਦੀ ਬੜੀ ਸੋਹਣੀ ਲਾਈਫ ਚੱਲ ਰਹੀ ਆ, ਉਹ ਇਦਾਂ ਦੀ ਤਿਗੜਮਬਾਜੀ 'ਚ ਕਿਉਂ ਆਊਗਾ ਬਾਈ ਜੀ? ਉਹ ਵੀਡੀਓ ਪੁਰਾਣੀਆਂ ਆ, ਉਹਦਾ ਯੂ ਟੀ ਆਈ ਨੰਬਰ ਤੋਂ ਸਾਰਾ ਪਤਾ ਲੱਗ ਜਾਣਾ, ਉਹਦੀ ਅਥੈਂਟੀਕੇਸ਼ਨ ਹੋ ਜਾਣੀ ਆ।
ਨਹੀਂ, ਪੁਰਾਣੀਆਂ ਤੋਂ ਭਾਵ ਵੀ ਇਹ
ਪੁਰਾਣੀਆਂ ਤੋਂ ਭਾਵ ਉਹ ਕਿਸੇ ਨੇ ਜਦੋਂ ਰਿਲੀਜ਼ ਕੀਤੀਆਂ, ਉਦੋਂ ਬਾਅਦ ਪਤਾ ਲੱਗਾ ਵੀ ਇਹ ਹੋਰ ਕਿਸੇ ਮੁੰਡੇ ਨਾਲ ਸੀਗੀਆਂ ਵੀਡੀਓਜ਼। ਬ੍ਰੇਕਅਪ ਹੋਇਆ, ਉਹ ਵੀ ਕਿਸੇ ਹੋਰ ਮੁੰਡੇ ਦੀ ਵਜ੍ਹਾ ਕਰਕੇ ਹੋਇਆ।
ਆਪਾਂ ਬ੍ਰੇਕਅਪ ਦੇ ਉੱਪਰ ਵੀ ਆਵਾਂਗੇ, ਪਰ ਇਹ ਗੱਲ ਗੱਲ ਨੂੰ ਕੰਟੀਨਿਊ ਕਰਦੇ ਹਾਂ ਵੀ ਤੁਹਾਨੂੰ ਜਦੋਂ ਇਹ ਵੀਡੀਓ ਵਾਇਰਲ ਹੋਈਆਂ ਨੇ, ਇਹ ਪਤਾ ਲੱਗਦਾ ਵੀ ਇਹ ਵੀਡੀਓ ਨਾਲ ਨਹੀਂ ਗਈਆਂ ਜਿਹੜੀ ਗੱਡੀ ਦੇ ਵਿੱਚ ਅ, ਅਸ਼ਲੀਲ ਵੀਡੀਓ ਜਿਹਨੂੰ ਜਿਹਨੂੰ ਕਹਿ ਦਿੰਦੇ ਆ ਵੀ ਉਹ।
ਨਹੀਂ ਗਿਆ ਕਿਉਂਕਿ ਵੀਰ ਜੀ, ਨਹੀਂ ਵੀਰ ਜੀ, ਉਹ ਨਾਲ ਨਹੀਂ ਗਈਆਂ ਕਿਉਂਕਿ ਇੱਕ ਤਾਂ ਖੱਬੀ ਬਾਂਹ ਦੇ ਉੱਤੇ ਸਾਰੀ ਦੇ ਉੱਤੇ ਟੈਟੂ ਆ, ਉਹ ਤੁਹਾਨੂੰ ਵੀਡੀਓਜ਼ 'ਚ ਪਤਾ ਲੱਗ ਜਾਣਾ ਜੀ।
ਅੱਛਾ।
ਆਪਾਂ ਇੱਕ ਟੈਕਨੀਕਲ ਤੌਰ ਤੇ ਦੇਖੀਏ ਜੀ, ਇੱਕ ਬੰਦਾ ਬਾਂਹ ਹੱਥ ਰੱਖੀ ਹੋਈ ਆ ਤੇ ਉਹ ਵੀਡੀਓਜ਼ ਚੱਲ ਰਹੀ ਆ। ਜੇ ਉਸ ਬੱਚਾ ਜਿੱਦਣ ਕੈਨੇਡਾ ਤੋਂ ਆਇਆ ਸੀ, ਮੈਂ ਤੁਹਾਨੂੰ ਉਦਣ ਦੀ ਵੀ ਫੋਟੋ ਦੇ ਦੂੰਗਾ, ਉਦਣ ਉਹਦੀ ਬਾਂਹ ਤੇ ਟੈਟੂ ਬਣਿਆ ਹੋਇਆ ਸੀ।
ਹੂੰ
ਉਹ ਟੈਟੂ ਕਿੱਥੇ ਗਿਆ ਜੀ? ਉਹ ਟੈਟੂ ਹੈ ਨਹੀਂ।
ਹੂੰ
ਇਹਦਾ ਮਤਲਬ ਵੀ ਉਹ ਵੀਡੀਓ ਫੇਕ ਆ। ਫਿਰ ਨੰਬਰ ਦੋ ਵੀ ਜੇ ਉਹ ਬੱਚਾ ਇਹਨਾਂ ਇਦਾਂ ਕਿਉਂ ਕਰਦਾ, ਜੇ ਉਦੋਂ ਉਦਾਂ ਹੀ ਪਰਮਿਸ਼ਨ ਸੀ ਸਾਰੇ ਕਾਸੇ ਦੀ ਵੀ ਉਹ ਘਰੇ ਜਾਂਦਾ ਆਉਂਦਾ ਸੀ, ਸਾਡੇ ਘਰ ਉਹ ਆਉਂਦੀ ਜਾਂਦੀ ਸੀ, ਰਾਤ ਵੀ ਕਈ ਵਾਰੀ ਉੱਥੇ ਇਹ ਚਲੇ ਜਾਂਦਾ ਸੀ, ਬਾਰਾਂ ਬਾਰਾਂ ਇੱਕ ਇੱਕ ਵਜੇ ਤਾਈਂ ਰੋਟੀ ਡਿਨਰ ਕਰਕੇ ਘਰ ਨੂੰ ਆਉਂਦਾ ਸੀ। ਉਹਦੇ ਫਾਦਰ ਨੂੰ ਵੀ ਉਹ ਸਾਰੀ ਗੱਲ ਐਕਸੈਪਟ ਸੀ, ਸਾਡੇ ਪਰਿਵਾਰ ਨੂੰ ਵੀ ਰਿਸ਼ਤਾ ਮਨਜ਼ੂਰ ਸੀ, ਫਿਰ ਉਹਨੂੰ ਆਹ ਹੋਸ਼ੀ ਹਰਕਤ ਕਰਨ ਦੀ ਕੀ ਲੋੜ ਸੀ ਬਾਈ?
ਉਹ ਲੜਕੀ ਇਹ ਕਹਿੰਦੀ ਹੈ ਕਿ ਜਦੋਂ ਮੈਂ ਮਿਲਣ ਜੁਲਣ ਤੋਂ ਮਨਾ ਕਰਦੀ ਸੀਗੀ ਜਾਂ ਥੋੜਾ ਜਿਹਾ ਪਛਾਣ ਹਟਣ ਲੱਗੀ ਵੀ ਇਸ ਪਰਿਵਾਰ ਦਾ ਪਤਾ ਲੱਗਿਆ ਵੀ ਇਹ ਪਰਿਵਾਰ ਮੈਨੂੰ ਯੂਜ਼ ਕਰੂਗਾ, ਵੀ ਮੇਰੇ ਨਾਲ ਵਿਆਹ ਨਹੀਂ ਕਰਨਾ, ਇਸ ਕਰਕੇ ਜਦੋਂ ਪਿੱਛੇ ਹਟਣ ਲੱਗੀ, ਉਸ ਤੋਂ ਬਾਅਦ ਇਹ ਵਾਲੀ ਹਰਕਤ ਕਰਕੇ ਵੀਡੀਓ ਬਣਾ ਕੇ ਰੱਖ ਲਈ ਤੇ ਉਸ ਤੋਂ ਬਾਅਦ ਬਲੈਕਮੇਲ ਕਰਨੇ ਸ਼ੁਰੂ ਕਰਤਾ।
ਨਹੀਂ ਬਾਈ ਜੀ, ਇਹ ਤਾਂ ਐਲੀਗੇਸ਼ਨ ਹੈ ਨਾ, ਇਹ ਤਾਂ ਵੀਡੀਓ ਦੀ ਅਥੈਂਟਿਕਲੀ ਤੁਸੀਂ ਜਦੋਂ ਜਾਂਚ ਹੋਣੀ ਆ ਪਤਾ ਲੱਗ ਜਾਣਾ। ਜੇ ਦੋ ਸਾਲ ਪਹਿਲਾਂ ਦੀ ਵੀਡੀਓ ਆ ਤੇ ਬੇਟੇ ਦੀ ਆਉਣ ਦੀ ਡੇਟ ਦੇਖ ਲੈਣ ਤੇ ਸਾਡੇ ਮਿਲਣ ਦੀ ਪਹਿਲੀ ਪਿਕਚਰ ਮੈਂ ਦਿਖਾ ਦਿੰਦਾ, ਤੇ ਉਦੋਂ ਬਾਅਦ ਪਤਾ ਲੱਗ ਜਾਣਾ ਜੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਮੇਰੀ ਬੇਨਤੀ ਆ ਬੇਟੀ ਨੂੰ ਵੀ ਆਪਣਾ ਫੋਨ ਇਨਵੈਸਟੀਗੇਸ਼ਨ ਲਈ ਦਿੱਤਾ ਜਾਵੇ। ਅਸੀਂ ਆਪ ਦੇ ਫੋਨ ਸਾਰੇ ਇਨਵੈਸਟੀਗੇਟ ਕਰਵਾ ਚੁੱਕੇ ਹਾਂ। ਮੈਂ ਕੱਲ ਵੀ ਇੱਕ ਕਿਸੇ ਚੈਨਲ ਨੇ ਵੀਰ ਨੇ ਵੀਡੀਓ ਲਈ ਸੀ, ਉੱਥੇ ਹੀ ਆਏ, ਮੈਂ ਉਹਦੇ ਵਿੱਚੋਂ ਕੱਢੇ ਸੀ ਉਹਨਾਂ ਦੇ ਸਾਹਮਣੇ ਵੀ ਆਹ ਸਾਡੇ ਦੇਖ ਲਓ ਗਵਰਨਮੈਂਟ ਦੀ ਸਟੈਂਪ ਦੇ ਨਾਲ ਫੋਨ ਚੈੱਕ ਹੋ ਕੇ ਆਏ ਆ। ਉਹਨਾਂ ਦੇ ਸਾਹਮਣੇ ਹੀ ਅਸੀਂ ਉੱਥੇ ਖੋਲੇ ਉਹ ਫੋਨ ਆਪਦੇ ਤੇ ਉਦੋਂ ਸਾਡੇ ਕੋਲ ਆਏ ਆ। ਉਹ ਸਾਡੇ ਹਫਤਾ ਪੁਲਿਸ ਨੇ ਫੋਨ ਕੋਲ ਰੱਖੇ ਜਿਹੜੇ ਇਨਵੈਸਟੀਗੇਟ ਕੀਤੇ। ਜਦੋਂ ਬੇਟੀ ਨੂੰ ਕਿਹਾ ਪੁੱਤਰ ਆਪਣਾ ਫੋਨ, ਉਹਨਾਂ ਨੇ ਪੁਲਿਸ ਨੇ ਕਿਹਾ ਵੀ ਆਪਣਾ ਫੋਨ ਜਮ੍ਹਾਂ ਕਰਾਓ ਸਾਈਬਰ ਸੈੱਲ ਦੇ ਕੋਲ ਜਾ ਕੇ। ਉਹਨਾਂ ਨੇ ਜਦੋਂ ਕਿਹਾ ਵੀ ਜੇ ਤੁਹਾਡੀ ਗਲਤੀ ਹੋਈ ਤੇ ਤੁਹਾਨੂੰ ਸਜ਼ਾ ਮਿਲੂਗੀ ਇਸ ਚੀਜ਼ ਦੀ, ਫੋਨ ਦੇਣੋਂ ਡਿਨਾਈ ਕਰਤਾ ਔਰ ਉਹ ਆਪਦਾ ਫੋਨ ਲੈ ਕੇ ਘਰੇ ਆ ਗਈ। ਉਦੋਂ ਬਾਅਦ ਉਹ ਇਨਵੈਸਟੀਗੇਸ਼ਨ 'ਚ ਨਹੀਂ ਗਈ। ਇੱਕ ਮਹੀਨਾ ਅਸੀਂ ਜੱਬੀਆਂ ਉੱਥੇ ਜੱਬਦੇ ਰਹੇ
ਪਰ ਉਹ ਤਾਂ ਉਲਟ ਕਹਿੰਦੇ ਨੇ, ਉਹ ਕਹਿੰਦੇ ਵੀ ਅਸੀਂ ਫਰਵਰੀ ਦੇ ਮਹੀਨੇ ਦੇ ਵਿੱਚ ਸ਼ਾਇਦ ਉਹਨਾਂ ਨੇ ਕੰਪਲੇਂਟ ਦਿੱਤੀ, ਪੁਲਿਸ ਨੇ ਇਸ ਕਰਕੇ ਨਹੀਂ ਕਾਰਵਾਈ ਕੀਤੀ ਵੀ ਤੁਸੀਂ ਰਸੂਖਦਾਰ ਹੋ, ਤੁਸੀਂ ਪੈਸੇ ਵਾਲੇ ਹੋ, ਤੁਸੀਂ ਹੋ ਸਕਦਾ ਵੀ ਪੈਸੇ ਦਾ ਕੰਪਰੋਮਾਈਜ਼ ਕਰ ਲਿਆ ਹੋਵੇ, ਤੇ ਉਹ ਪੁਲਿਸ ਨੇ ਅੱਗੇ ਕੋਈ ਕੰਪਲੇਂਟ ਹੀ ਨਹੀਂ ਤੋਰੀ।
ਜੀ। ਉਹ
ਉਸ ਤੋਂ ਬਾਅਦ ਐਸਐਸਪੀ ਨੂੰ ਜਲੰਧਰ ਜਾ ਕੇ ਕੰਪਲੇਂਟ ਦੇ ਕੇ ਆਏ ਨੇ ਸ਼ਾਇਦ ਥੋੜੇ ਦਿਨ ਪਹਿਲਾਂ
ਬਿਲਕੁਲ ਬਿਲਕੁਲ ਜੀ। ਤੁਸੀਂ ਇੱਕ ਮੈਨੂੰ ਦੱਸੋ, ਉਹਨਾਂ ਨੇ ਇੱਕ ਐਲੀਗੇਸ਼ਨ ਲਾਇਆ ਵੀ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਮੈਨੂੰ ਨਸ਼ਾ ਖਿਲਾ ਕੇ ਮੇਰੇ ਨਾਲ, ਉਹਨਾਂ ਦੇ ਇਹ ਇਲਜ਼ਾਮ ਆ। ਪਹਿਲੀ ਗੱਲ ਤਾਂ ਦੋਸਤੀ ਆ, ਇਹ ਫਰਵਰੀ ਦੋ ਹਜ਼ਾਰ ਪੱਚੀ ਚ ਪਹਿਲੀ ਵਾਰੇ ਮਿਲੇ ਆ, ਜਦੋਂ ਬ੍ਰੇਕਅਪ ਹੋ ਚੁੱਕਾ ਸੀ ਇਸ ਬੇਟੀ ਨਾਲ। ਉਦੋਂ ਇਹ ਬਹੁਤ ਜ਼ਿਆਦਾ ਅਪਸੈਟ ਹੋ ਗਿਆ ਸੀ, ਕਈ ਵਾਰ ਸੁਸਾਈਡ ਦੀ ਵੀ ਇਹਨੇ ਕੀਤੀ, ਉਹ ਵੀ ਪੱਗ ਮੇਰੀ ਗਲ 'ਚ ਆਪਦੇ ਪਾ ਕੇ ਤੇ ਇਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ।
ਪ੍ਰਭਜੀਤ ਨੇ।
ਅਸੀਂ, ਮੈਂ ਤੇ ਮੇਰੀ ਵਾਈਫ ਨੇ ਥੱਲਿਓਂ ਜਾ ਕੇ ਇਹਨੂੰ ਫੜ ਕੇ ਤੇ ਇਹਨੂੰ ਮਸੀਂ ਬਚਾਇਆ ਉੱਥੋਂ।
ਇਹ ਗੱਲਾਂ ਤੁਸੀਂ ਉਹਨਾਂ ਦੇ ਪਰਿਵਾਰ ਨੂੰ ਦੱਸੀਆਂ ਸੀ?
ਵੀਰ ਜੀ, ਉਦੋਂ ਇਹਨਾਂ ਦੀ ਟੁੱਟ ਚੁੱਕੀ ਸੀ, ਅਸੀਂ ਸਹਿ ਰਹੇ ਸੀ, ਅਸੀਂ ਸਿਸਕ ਰਹੇ ਸੀ। ਜਦ ਉਹ ਫਰਵਰੀ ਦੇ ਵਿੱਚ ਉਹ ਦੀਆਂ ਵੀਡੀਓ ਬਣਾ ਰਹੀ ਸੀ, ਟਰੈਕਟਰਾਂ ਦੇ ਉੱਤੇ ਉਹ ਚੱਕ ਚੱਕ ਕੇ ਮੂਹਰਿਓਂ ਵੀਡੀਓ ਬਣਾ ਰਹੀ ਸੀ, ਉਸ ਟਾਈਮ 'ਚ ਮੇਰਾ ਬੇਟਾ ਇਹਦੀਆਂ ਵੀਡੀਓ ਦੇਖ ਦੇਖ ਕੇ ਇੰਨਾ ਅਪਸੈਟ ਹੁੰਦਾ ਸੀ ਵੀ ਉਹਨੇ ਦੋ ਤਿੰਨ ਵਾਰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਮੈਂ ਇਹਨੂੰ ਇੰਟਰੋਡਿਊਸ ਕਰਾਇਆ, ਬॉयਫ੍ਰੈਂਡ ਰਹਿ ਚੁੱਕਾ ਸੀ ਪਾਸਟ ਦੇ ਵਿੱਚ ਪਹਿਲਾਂ, ਜਿਹੜਾ ਦੂਜਾ ਮੁੰਡੇ ਦਾ ਨਾਮ ਲਿਖਾਇਆ। ਇਸ ਵੇਲੇ ਦੋਵੇਂ ਦੋਸਤ ਬਣੇ ਆ।
ਹਾਂ।
ਉਸ ਬੱਚੇ ਨੇ ਦੱਸਿਆ ਵੀ ਮੇਰੇ ਨਾਲ ਵੀ ਇਦਾਂ ਹੀ ਹੋਈ ਸੀ, ਮੈਂ ਵੀ ਬਹੁਤ ਅਪਸੈਟ ਹੋਇਆ, ਮੈਂ ਵੀ ਬਹੁਤ ਅਟੈਂਪਟ ਕੀਤਾ ਮਰਨ ਦਾ, ਪਰ ਮੇਰੇ ਤੋਂ ਮਰ ਨਹੀਂ ਹੋਇਆ। ਕੁੜੀ ਉਦਾਂ ਦੀ ਤੁਰੀ ਫਿਰਦੀ ਆ, ਆਪਾਂ ਕਿਉਂ ਮਰਨਾ ਯਾਰ, ਛੱਡ ਪਰੇ, ਤੂੰ ਇਸ ਕੰਮ 'ਚ ਨਾ ਪੈ।
ਹੂੰ ਇਹ ਤੁਸੀਂ ਨਵੀਂ ਗੱਲ ਦੱਸ ਰਹੇ ਹੋ, ਇੱਕ ਮਿੰਟ ਮੇਰਾ ਸਵਾਲ ਸੁਣ ਲਿਓ। ਤੁਸੀਂ ਕਹਿੰਦੇ ਹੋ ਵੀ ਜਿਹੜਾ ਦੋਸਤ ਹੈ, ਜਿਹੜਾ ਪੱਕਾ ਦੋਸਤ ਜਿਹਨੂੰ ਕਹਿੰਦੇ ਆ, ਇਸ ਲੜਕੀ ਨਾਲ ਪਹਿਲਾਂ ਵੀ ਗੱਲਬਾਤ ਰਹਿ ਚੁੱਕੀ ਹੈ?
ਜੀ ਜੀ ਪਹਿਲਾਂ ਗੱਲਬਾਤ ਰਹਿ ਚੁੱਕੀ ਆ, ਇਹ ਸਕੂਲ ਇਕੱਠੇ ਪੜ੍ਹਦੇ ਸੀ। ਇਹ ਇੱਕ ਹੋਰ ਮੁੰਡਾ ਆਇਆ, ਉਹਦੇ ਨਾਲ ਵੀਡੀਓ ਆ ਜੀ। ਮੇਰੇ ਜਿਹੜੇ ਭਰੋਸੇਯੋਗ ਸੂਤਰ ਜਿਨ੍ਹਾਂ ਤੋਂ ਪਤਾ ਲੱਗਾ, ਪਰ ਅਸੀਂ ਉਹਦੀ ਪੂਰੀ ਇਨਵੈਸਟੀਗੇਸ਼ਨ ਕਰਾ ਕੇ ਐਵੇਂ ਕਿਸੇ ਦਾ ਨਾਂ ਲੈ ਕੇ ਗਲਤ ਨਾ ਕਰਾਂਗੇ। ਮੈਨੂੰ ਨਹੀਂ ਪਤਾ ਵੀ ਉਹਨਾਂ ਦੇ ਸਰੀਰਕ ਸੰਬੰਧ ਸੀਗੇ, ਉਹ ਸਕੂਲ ਪੜ੍ਹਦੇ ਸੀਗੇ, ਸਕੂਲ ਪੜ੍ਹਦੇ ਇਹਨਾਂ ਦੀ ਅਟੈਚਮੈਂਟ ਹੋਈ, ਇਹ ਸਾਲ ਖੰਡ ਇੱਕ ਦੂਜੇ ਨਾਲ ਰਹੇ। ਉਹ ਆਪਦਾ ਮੂਵ ਔਨ ਹੋ ਗਈ, ਕਾਫੀ ਅਪਸੈਟ ਰਿਹਾ। ਮੇਰੇ ਬੇਟੇ ਨੂੰ ਸੰਭਾਲਿਆ, ਮੈਂ ਐਵੇਂ ਕਿਸੇ ਦੇ ਬੱਚੇ ਦਾ ਗਲਤ ਨਾਂ ਨਹੀਂ ਲੈਂਦਾ। ਉਹਨੇ ਮੇਰੇ ਬੇਟੇ ਨੂੰ ਸੰਭਾਲਿਆ, ਉਹਨੇ ਇਹਨੂੰ ਹੱਲਾਸ਼ੇਰੀ ਦਿੱਤੀ ਵੀ ਕੋਈ ਨਾ, ਇਹ ਹੁੰਦੀਆਂ ਹੀ ਆਈਆਂ, ਇਹ ਦੁਨੀਆ 'ਚ ਹੁੰਦੀਆਂ, ਜੇ ਨਹੀਂ ਨਿਭਦੀ ਤੇ ਛੱਡ ਦਈਦਾ।
ਕਦੋਂ ਪਤਾ ਲੱਗਦਾ ਵੀ ਇਹ ਮੈਨੂੰ ਚੀਟ ਕਰ ਰਹੀ ਹੈ?
ਇਹਨੂੰ ਦਸੰਬਰ ਦੇ ਵਿੱਚ, ਜਦੋਂ ਮੇਰਾ ਖਿਆਲ ਬੇਟੀ ਦਾ ਜਨਮ ਦਿਨ ਦਸੰਬਰ 'ਚ ਸੀ, ਬਾਰਾਂ ਵਜੇ ਮੇਰੀ ਵਾਈਫ, ਮੇਰੀਆਂ ਦੋਏ ਬੇਟੀਆਂ ਤੇ ਉਹਦੇ ਡੈਡੀ ਤੇ ਉਹਦੀਆਂ ਸਹੇਲੀਆਂ ਦੋ, ਪੰਜਾਂ ਛੇਆਂ ਜਣਿਆਂ ਨੇ ਘਰੇ ਜਾ ਕੇ ਬੇਟੇ ਨੇ, ਇਹਨਾਂ ਨੂੰ ਬਾਹਰਲੇ ਕੈਨੇਡੀਅਨ ਬੱਚਿਆਂ ਨੂੰ ਸਰਪ੍ਰਾਈਜ਼ ਦੇਣ ਦੀ ਬੜੀ ਆਦਤ ਹੈ ਜੀ, ਰਾਤ ਨੂੰ ਬਾਰਾਂ ਵਜੇ ਜਾ ਕੇ ਉਹਨਾਂ ਦਾ ਗੇਟ ਖੜਕਾ ਕੇ ਤੇ ਕੇਕ ਕੱਟਣਾ ਇਹਨਾਂ ਨੇ।
ਠੀਕ ਹੈ।
ਤੇ ਇਹ ਰਾਤ ਨੂੰ ਬਾਰਾਂ ਵਜੇ ਗਏ। ਮੈਂ ਕਿਹਾ ਪੁੱਤ ਬਰਥਡੇ ਉਹਦਾ ਕੱਲ ਨੂੰ ਆ, ਕੱਲ ਨੂੰ ਕੱਟ ਲਿਓ। ਕਹਿੰਦਾ ਨਹੀਂ ਡੈਡੀ, ਸਰਪ੍ਰਾਈਜ਼ ਦੇਣਾ ਸੀ। ਇਹ ਜਾ ਕੇ ਉਹਨਾਂ ਲਈ ਗਿਫਟ ਲੈ ਕੇ ਗਏ, ਸਰਪ੍ਰਾਈਜ਼ ਦੇ ਕੇ ਆਏ ਉਹਨਾਂ ਦੇ ਘਰੇ ਰਾਤ ਨੂੰ।
ਉਹਨਾਂ ਦੇ ਘਰੇ, ਠੀਕ ਹੈ।
ਉਹਨਾਂ ਦੇ ਸੀਸੀਟੀਵੀ ਕੈਮਰੇ ਚੋਂ ਵੀਡੀਓ ਵੀ ਨਿਕਲ ਸਕਦੀ, ਤਰੀਕ ਆਪਾਂ ਦੇ ਦੇਵਾਂਗੇ ਜੇ ਤੁਸੀਂ ਕਢਾਉਣਾ ਵੀ ਚਾਹੋ, ਪਰ ਉਹ ਕੋਰਟ ਦੇ ਅੰਡਰ ਇਨਵੈਸਟੀਗੇਸ਼ਨ ਹੈ ਸਾਰਾ ਕੁਝ। ਉਹ ਆਪਾਂ ਕੱਲੀ ਕੱਲੀ ਬਰੀਫਲੀ ਉਹਨਾਂ ਨੂੰ ਦੱਸੀ ਆ। ਇਹ ਉੱਥੋਂ ਬਾਰਾਂ ਸਾਢੇ ਬਾਰਾਂ ਵਜੇ ਸੈਲੀਬ੍ਰੇਸ਼ਨ ਕਰਕੇ ਵਾਪਸ ਘਰ ਆ ਗਏ ਤੇ ਉਦੋਂ ਬਾਅਦ ਉਹ ਕੁੜੀ ਦਾ ਮੈਸੇਜ ਆਇਆ, ਤੈਨੂੰ ਮੈਂ ਦੱਸਦੀ ਸੀ ਵੀ ਇਹਦੇ ਰਿਲੇਸ਼ਨ ਆ,
ਤੇ ਉਹੀ ਕੁੜੀ ਹੈ ਜਿਹੜੀ ਕਹਿੰਦੇ ਵੀ ਫਰੈਂਡ ਹੈ?
ਫਰੈਂਡ ਵੀ ਆ ਤੇ ਕਜ਼ਨ ਵੀ ਆ ਜੀ, ਜਿਹਦੇ ਤੇ ਇਹਨੇ ਹੁਣ ਐਲੀਗੇਸ਼ਨ ਲਾਤੇ ਵੀ ਉਹਦੀ ਕੋਈ ਗੱਲਬਾਤ ਸੀ।
ਅੱਛਾ ਹਾਂ,
ਬਾਈ ਜੀ ਛੇ ਫੁੱਟ ਤੇ ਅੱਠ ਇੰਚ ਉਹ ਕੁੜੀ ਹੈਗੀ ਵਿਚਾਰੀ, ਚਾਰ ਸਵਾ ਚਾਰ ਫੁੱਟ ਦੀ, ਵੀਹ ਕਿਲੋ ਭਾਰ ਆ ਉਹਦਾ ਸਾਰਾ।
ਅੱਛਾ ਜੀ। ਹੂੰ
ਤੁਸੀਂ ਇੱਕ ਦੱਸੋ ਵੀ ਇਦਾਂ ਦੀ ਕੁੜੀ ਹੁਣ ਨਾਲ ਇਹਦਾ ਵਧੀਆ ਪਿਆਰ ਦਾ ਮੁਹੱਬਤ ਦਾ ਕੰਮ ਚੱਲ ਰਿਹਾ ਸੀ, ਉਹ ਇਹਨੂੰ ਕਿਉਂ ਚੀਟ ਕਰੂਗਾ ਕਿਸੇ ਲਈ? ਉਹ ਉਹਨੂੰ ਭੈਣ ਮੰਨਦਾ ਸੀ, ਉਸ ਕੁੜੀ ਨੂੰ ਸਿਸਟਰ ਮੰਨਦਾ ਸੀ।
ਪਰ ਉਹ ਤਾਂ ਕਹਿੰਦੀ ਵੀ ਇਹ ਇਹ ਮੈਨੂੰ ਤਾਂ ਸਹੇਲੀ ਵੱਲੋਂ ਵੀ ਧੋਖਾ ਮਿਲ ਗਿਆ, ਵੀ ਸਹੇਲੀ ਮੇਰੇ ਬॉयਫ੍ਰੈਂਡ ਨਾਲ ਜਾ ਕੇ ਮਿਲ ਗਈ ਤੇ ਮੈਨੂੰ ਉਧਰੋਂ ਵੀ ਧੋਖਾ ਮਿਲ ਗਿਆ।
ਬਾਈ ਜੀ ਪ੍ਰੂਫ ਪ੍ਰੂਫ ਦੇਣ ਨਾ, ਅਸੀਂ ਤੁਹਾਨੂੰ ਪ੍ਰੂਫ ਦੇਵਾਂਗੇ। ਜਿੱਦਣ ਇਹ ਰਾਤ ਨੂੰ ਇੱਕ ਵਜੇ ਉਹਦੇ ਨਾਲ ਗਈ ਆ, ਸਾਰੀ ਚੈਟ ਆ। ਬੇਟੇ ਨੇ ਘਰੋਂ ਮੋਟਰਸਾਈਕਲ ਚੱਕਿਆ, ਮੈਂ ਉਹਨੂੰ ਗੱਡੀ ਨਹੀਂ ਦਿੱਤੀ।
ਕੌਣ ਗਿਆ ਇੱਕ ਵਜੇ?
ਬੇਟਾ ਮੇਰਾ ਬੇਟਾ ਬਰਥਡੇ ਵਾਲੇ ਦਿਨ ਜਦੋਂ ਉਹਨੂੰ ਪਤਾ ਲੱਗਾ ਤੇ ਮੈਨੂੰ ਕਹਿੰਦਾ ਡੈਡੀ ਮੈਨੂੰ ਗੱਡੀ ਦੀ ਚਾਬੀ ਦਿਓ।
ਬੇਟਾ ਬਰਥਡੇ ਵਾਲੇ ਦਿਨ
ਮੈਂ ਕਿਹਾ ਕੀ ਗੱਲ ਹੋਈ? ਕਹਿੰਦਾ ਮੈਨੂੰ ਕੁਝ ਪਤਾ ਲੱਗਾ, ਮੈਂ ਉਹ ਵੀ ਮੈਨੂੰ ਇਹ ਬੜੇ ਚਿਰ ਦੀ ਕਹੀ ਜਾਂਦੀ ਆ, ਪਰ ਮੈਂ ਹੁਣ ਇਨਵੈਸਟੀਗੇਟ ਕਰਨ ਜਾਣਾ ਵੀ ਸਹੀ ਆ ਜਾਂ ਗਲਤ ਆ। ਵੀ ਉਹ ਹੁਣ ਚਲੇ ਗਈ ਆ ਕਿਸੇ ਹੋਰ ਦੇ ਨਾਲ ਰਾ ਉਸੇ ਰਾਤ ਇੱਕ ਵਜੇ ਇੱਕ ਵਜੇ ਉਹ ਚਲੇ ਗਏ, ਇੱਕ ਵਜੇ ਉਹ ਚਲ ਗਈ।
ਉਸੇ ਰਾਤ ਸਾਢੇ ਬਾਰਾਂ ਇਹ ਗਏ ਨੇ, ਇੱਕ ਵਜੇ ਉਹ ਕਿਸੇ ਹੋਰ ਨਾਲ ਚਲੇ ਗਈ।
ਇਹ ਉਹਨਾਂ ਦੇ ਘਰੇ ਚਲ ਗਿਆ। ਇਹਨੇ ਉਹਦੇ ਫਾਦਰ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਉੱਤੇ ਕਮਰੇ 'ਚ ਹੀ ਸੁੱਤੀ ਪਈ ਹੋਣੀ ਆ। ਜਦੋਂ ਇਹ ਗਏ ਤੇ ਉਹ ਦੋਏ ਕੁੜੀਆਂ ਸੀ, ਉਹ ਹੈ ਨਹੀਂ ਸੀ, ਗੱਡੀ ਵੀ ਹੈ ਨਹੀਂ ਸੀ, ਰੈੱਡ ਕਲਰ ਦੀ ਥਾਰ ਸੀ ਇਹਨਾਂ ਕੋਲ, ਉਹ ਵੀ ਹੈ ਨਹੀਂ ਸੀ। ਫਿਰ ਸਾਰੇ ਇਹਨੂੰ ਫੋਨ ਕਰਨ ਲੱਗੇ, ਇਹਨੇ ਮੂਹਰਿਓਂ ਫੋਨ ਸਵਿਚ ਆਫ ਕਰਤਾ, ਸਵਿਚ ਆਫ ਕਰਤਾ। ਸਵੇਰੇ ਪੰਜ ਵਜੇ ਜਦੋਂ ਇਹ ਵਾਪਸ ਆਈ ਆ ਤੇ ਇਹ ਸਾਰੇ ਉੱਥੇ ਬੈਠੇ ਸੀ ਵੀ ਵੀ ਨਾ ਤਾਂ ਫੋਨ ਲੱਗਦਾ ਸੀ ਤੇ ਨਾ ਕੁਝ ਪਤਾ ਲੱਗਦਾ ਸੀ। ਪੰਜ ਵਜੇ ਵਾਪਸ ਆਈ ਤੇ ਜਦੋਂ ਇਹਨਾਂ ਉਹਨਾਂ ਨੇ ਪੁੱਛਿਆ ਤੇ ਕਹਿੰਦੀ ਮੇਰੀ ਸਹੇਲੀ ਦੀ ਮੰਮੀ ਨੂੰ ਹਾਰਟ ਅਟੈਕ ਹੋ ਗਿਆ ਸੀ, ਮੈਨੂੰ ਸਡਨਲੀ ਜਾਣਾ ਪਿਆ ਸੀ, ਮੈਂ ਹਸਪੀਟਲ ਸੀ, ਤੁਸੀਂ ਮੈਨੂੰ ਬਾਰ-ਬਾਰ ਫੋਨ ਕਰਦੇ ਸੀ ਤਾਂ ਮੈਂ ਫੋਨ ਸਵਿਚ ਆਫ ਕਰ ਲਿਆ। ਬੇਟੇ ਨੇ ਇਹਨੂੰ ਪੁੱਛਿਆ ਵੀ ਕਿਹੜੀ ਸਹੇਲੀ? ਇਹਨੇ ਉਦੋਂ ਹੀ, ਕਿਉਂਕਿ ਫੋਨ ਇਹਨਾਂ ਕੋਲ ਇੱਕ ਦੂਜੇ ਦੇ ਸਾਰਿਆਂ ਦੇ ਸੀ, ਉਹਨੇ ਸਨੈਪਚੈਟ ਤੇ ਫੋਨ ਕਰ ਲਿਆ, ਮੌਮ ਦਾ ਕੀ ਹਾਲ ਆ? ਉਹ ਕਹਿੰਦੀ ਮੌਮ ਠੀਕ ਆ। ਕਹਿੰਦੀ ਵੀ ਮੈਨੂੰ ਪਤਾ ਲੱਗਿਆ ਹਾਰਟ ਅਟੈਕ ਹੋ ਗਿਆ। ਕਹਿੰਦੀ ਨਹੀਂ ਉਹ ਤਾਂ ਬੜੀ ਸੋਹਣੀ ਆ, ਠੀਕ ਆ ਉਹ। ਇਹਨੇ ਕਿਹਾ ਵੀ ਤੂੰ ਮੈਨੂੰ ਸੱਚ ਦੱਸ ਦੇ, ਮੈਂ ਤੈਨੂੰ ਕੁਝ ਨਹੀਂ ਕਹਿਣਾ, ਨਾ ਮੈਨੂੰ ਲੋੜ ਆ, ਮੈਨੂੰ ਜੋ ਪਤਾ ਕਰਨਾ ਸੀ ਮੈਂ ਪਤਾ ਕਰ ਲਿਆ।
ਹੂੰ
ਇਹਨੇ ਉਹਨੂੰ ਮੋਹਰੇ ਕਿਹਾ, ਕਹਿੰਦੀ ਤੇਰੇ ਨਾਲ ਮੈਂ ਕਿਹੜਾ ਵਿਆਹੀ ਗਈ ਆ, ਤੈਨੂੰ ਕਿਉਂ ਦੱਸਾਂ, ਇਹ ਗੱਲ ਕੀਤੀ।
ਅੱਛਾ। ਹੂੰ
ਫਿਰ ਬੱਚਾ ਕਿਹੜਾ ਆ ਬਾਈ ਜੀ ਕੰਟੀਨਿਊ ਕਰੂਗਾ। ਫਿਰ ਇਹ ਪਿੱਛੇ ਹਟ ਗਿਆ ਜੀ।
ਤੇ ਇਹ ਕਿਹੜੇ ਮੁੰਡੇ ਨਾਲ ਗਈ ਸੀ ਇਹ?
ਇਹ ਮੁੰਡਾ ਜੀ ਇੱਕ ਵਜੇ ਉਹਨੇ ਇਹਨੂੰ ਸਰਪ੍ਰਾਈਜ਼ ਪਲਾਨ ਕੀਤਾ ਜੀ, ਉਸ ਮੁੰਡੇ ਨਾਲ ਗਈ ਸੀ।
ਹੂੰ
ਉਹ ਵੀ ਉਸ ਤਰੀਕ ਦੀ ਇਹਨਾਂ ਦੀ ਰਾਤ ਦੀ ਵੀਡੀਓ ਕਢਾ ਕੇ ਦੇਖ ਸਕਦੇ ਹਾਂ ਆਪਾਂ, ਇਹਨਾਂ ਦਾ ਡੀਵੀਆਰ ਉੱਥੇ ਕੋਰਟ ਦੇ ਵਿੱਚ ਕਰਾਵਾਂਗੇ ਔਰ ਉਹਦੀ ਵੀਡੀਓ ਦਾ ਆਪਾਂ ਅਥੈਂਟੀਕੇਟ ਕਰਦਿਆਂ ਤੋਂ ਚੋਰੀ ਗਈ ਸੀ।
ਰਾਤ।
ਪਹਿਲਾਂ ਰਿਸ਼ਤਾ ਹੋਇਆ ਸੀ, ਉਹ ਟੁੱਟ ਗਿਆ ਸੀ। ਫਿਰ ਇਹਦੀ ਬੇਟੀ ਦੀ ਇਹ ਫਿਤਰਤ ਆ, ਪਹਿਲਾਂ ਇੱਕ ਵਾਰ ਛੱਡ ਦਿੰਦੀ ਆ, ਫਿਰ ਦੁਬਾਰੇ ਫਰਵਰੀ ਦੇ ਵਿੱਚ ਇਹਨਾਂ ਨੇ ਸਾਡੇ ਤੇ ਕੰਪਲੇਂਟ ਕੀਤੀ ਸੀ, ਮਾਰਚ ਦੇ ਵਿੱਚ ਇਹ ਫੇਰ ਇਕੱਠੇ ਸੀ।
ਹੂੰ ਹੂੰ
ਮਾਰਚ ਦੇ ਵਿੱਚ ਇਹਨਾਂ ਨੇ ਇਨਵੈਸਟੀਗੇਸ਼ਨ ਅੱਧ 'ਚ ਹੀ ਰੋਕ ਲਈ ਵੀ ਸਾਡਾ ਸਾਰਾ ਕੁਝ ਠੀਕ ਆ, ਤੁਸੀਂ ਸਾਨੂੰ ਨਾ ਬੋਦਰ ਕਰੋ।
ਪਰ ਉਹ ਕਹਿੰਦੇ ਨੇ ਕਿ ਤਿੰਨ ਵਾਰੀ ਆ ਕੇ ਸਾਡੇ ਘਰ ਦੀ ਭੰਨ ਤੋੜ ਕਰਕੇ ਗਿਆ ਹੈ, ਪਿਸਤੌਲ ਵੀ ਲੈ ਕੇ ਆਉਂਦਾ ਰਿਹਾ, ਗੋਲੀਆਂ ਵੀ ਚਲਾਉਂਦਾ ਰਿਹਾ, ਬੀਅਰ ਦੀਆਂ ਬੋਤਲਾਂ ਵੀ ਗੇਟ ਤੇ ਮਾਰਦਾ ਰਿਹਾ। ਤੁਹਾਡਾ ਬੇਟਾ ਸ਼ਰਾਬ ਸ਼ਰੂਬ ਵੀ ਪੀਂਦਾ?
ਵੀਰ ਜੀ, ਮੇਰਾ ਬੇਟਾ ਨਾ ਮੈਂ ਜ਼ਿੰਦਗੀ 'ਚ ਸ਼ਰਾਬ ਪੀਤੀ ਆ, ਨਾ ਮੇਰਾ ਬੇਟਾ ਸ਼ਰਾਬ ਪੀਂਦਾ ਆ। ਤੁਸੀਂ ਉਹਦਾ ਡੋਪ ਟੈਸਟ ਕਰਵਾ ਸਕਦੇ ਆ, ਮੈਂ ਉਹਦੇ ਲਈ ਵੀ ਤਿਆਰ ਆ। ਮੈਂ ਕੋਰਟ 'ਚ ਵੀ ਉਹ ਡੋਪ ਟੈਸਟ ਕਰਾਉਂਗਾ, ਕਿਉਂਕਿ ਜਿਹੜੇ ਐਲੀਗੇਸ਼ਨ ਬਾਈ ਜੀ ਲਾਉਣੇ ਆ ਉਹ ਬੜੇ ਸੌਖੇ ਆ, ਪਰ ਉਹ ਸਿੱਧ ਕਿੱਦਾਂ ਕਰਨੇ ਆ ਟੈਕਨੀਕਲ ਆਧਾਰ ਤੇ। ਮੈਂ ਉਹਦਾ ਡੋਪ ਟੈਸਟ ਕਰਾਉਂਗਾ, ਮੈਂ ਆਪ ਦਾ ਵੀ ਡੋਪ ਟੈਸਟ ਕਰਾਉਂਗਾ। ਜੇ ਅਸੀਂ ਕੋਈ ਵੀ ਜ਼ਿੰਦਗੀ 'ਚ ਇੱਕ ਜੀਭ ਤੇ ਨਸ਼ਾ ਵੀ ਰੱਖਿਆ ਹੋਵੇ ਤੇ ਸਾਡਾ ਉਹਦੇ 'ਚ ਆ ਜਾਣਾ ਬਾਈ ਜੀ।
ਪਰ ਇਹ ਗੱਲ ਸੱਚ ਆ ਵੀ ਤਿੰਨ ਵਾਰੀ ਜਾ ਕੇ ਭੰਨ ਤੋੜ ਕਰਕੇ ਆਇਆ?
ਨਹੀਂ ਬਾਈ ਜੀ, ਕੋਈ ਇਹਦੇ ਵਿੱਚ ਸੱਚਾਈ ਨਹੀਂ। ਭੰਨ ਤੋੜ ਕੀਤੀ ਸੀ ਤੇ ਫਿਰ ਇਹ ਪਰਚਾ ਇਹਨਾਂ ਨੇ ਕਿਉਂ ਨਹੀਂ ਕੰਟੀਨਿਊ ਕੀਤਾ? ਇਹ ਕਿਉਂ ਵਿਡਰਾਅ ਕੀਤਾ ਇਹਨਾਂ ਨੇ?
ਹੂੰ ਉਹ ਕਹਿੰਦੇ ਹੋਣਗੇ ਵੀ ਜੇ ਰਿਲੇਸ਼ਨ ਠੀਕ ਹੋ ਰਿਹਾ ਤਾਂ ਠੀਕ ਕਰ ਦਈਏ।
ਇਹ ਜਿੱਦਣ ਨਹੀਂ ਰਿਲੇਸ਼ਨ ਠੀਕ ਹੋ ਰਿਹਾ, ਜੇ ਭੰਨ ਤੋੜ ਕੀਤੀ ਸੀ, ਰਿਲੇਸ਼ਨ ਸਾਡੇ ਨਾਲ ਬਹਿ ਕੇ ਗੱਲ ਕਰਦੇ ਵੀ ਤੁਹਾਡੇ ਮੁੰਡੇ ਨੇ ਵੀ ਗਲਤੀ ਕੀਤੀ। ਬਾਈ ਜੀ, ਨਾ ਉਹਦੇ 'ਚ ਗੱਡੀ ਦਾ ਨੰਬਰ ਆਇਆ, ਨਾ ਉਹਦੇ 'ਚ ਬੱਚਿਆਂ ਦੀ ਹਾਈਟ ਆਈ।
ਇੱਕ ਦਿਨ ਕਹਿੰਦੇ ਵੀ ਫੋਰਚੂਨਰ ਤੇ ਆਇਆ, ਇੱਕ ਦਿਨ ਤੇ ਹੈਲਿਕਸ ਤੇ ਆਇਆ। ਹੈਲਿਕਸ ਤਾਂ ਮੈਂ ਖੜੀ ਦੇਖ ਲਈ ਹੈ, ਖੈਰ ਤੁਹਾਡੀ ਹੈਗੀ ਹੈ।
ਹਾਂਜੀ, ਹਾਈਲੈਕਸ ਇੱਥੇ ਹੀ ਖੜੀ ਆ ਜੀ।
ਹਾਂ, ਤੁਹਾਡੇ ਕੋਲ ਦੋਵੇਂ ਗੱਡੀਆਂ ਹੈਗੀਆਂ ਨੇ, ਫੋਰਚੂਨਰ ਤੇ ਹੈਲਿਕਸ?
ਉਹ ਇਹ ਹਾਂ ਜੀ, ਮੇਰੇ ਕੋਲ ਹਾਈਲੈਕਸ ਆ, ਮੇਰੀ ਵਾਈਫ ਕੋਲ ਫੋਰਚੂਨਰ ਆ। ਅਸੀਂ ਇੱਕ ਦੂਜੇ ਦੀ ਗੱਡੀ ਨਾ ਦਿੰਨੇ ਆ, ਨਾ ਇੱਕ ਦੂਜੇ ਨਾਲ ਸ਼ੇਅਰ ਕਰਦੇ ਆ। ਕੋਲ ਵੀ ਵਾਈਟ ਕਲਰ ਦਾ ਹਾਈਲੈਕਸ ਆ, ਉਹ ਵੱਖਰਾ ਆ, ਉਹਦਾ ਨੰਬਰ ਹੋ ਰਿਹਾ, ਮੇਰੇ ਦਾ ਹੋ ਰਿਹਾ, ਵਾਈਫ ਦਾ ਹੋ ਰਿਹਾ। ਵਾਈਫ ਅੱਜ ਤੱਕ ਮੈਨੂੰ ਵੀ ਕਦੇ ਫੋਰਚੂਨਰ ਨਹੀਂ ਛੇਤੀ ਦਿੰਦੀ, ਇਹਨੂੰ ਫੋਰਚੂਨਰ ਦੇਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਜਦ ਇਹਦੇ ਕੋਲ ਆਪ ਗੱਡੀ ਆ, ਫਿਰ ਇਹਨੂੰ ਫੋਰਚੂਨਰ ਦੇ ਕੇ ਅਸੀਂ ਉੱਥੇ ਕਿਉਂ ਘੱਲਾਂਗੇ?
ਫਿਰ ਹੈਲਿਕਸ 'ਚ ਜਿੱਦਣ ਆਇਆ ਉਦਣ ਭੰਨ ਤੋੜ ਕਰਕੇ ਗਿਆ?
ਬਾਈ ਜੀ ਨਹੀਂ, ਉਹ ਹਾਈਲੈਕਸ 'ਚ ਜਾਂਦਾ ਸੀ, ਆਉਂਦਾ ਸੀ, ਪਤਾ ਨਹੀਂ ਉਹ ਕਿਹੜੇ ਦਿਨ ਦੀ ਵੀਡੀਓ ਇਹਨਾਂ ਨੇ ਬਣਾ ਲਈ ਉਹ ਜਾਂ ਉਹ ਕੱਢ ਲਈ ਵਿੱਚੋਂ। ਇਹ ਹਰ ਦੂਜੇ ਤੀਜੇ ਦਿਨ ਉਹਨਾਂ ਦੇ ਸੱਦੇ ਤੇ ਜਾਂਦਾ ਸੀ, ਉੱਥੇ ਖਾਣ ਜਾਂਦਾ ਸੀ, ਉਹ ਖਾਣ ਇਹਦੇ ਕੋਲ ਆਉਂਦੇ ਸੀ। ਇਹ ਉਹਨਾਂ ਦੇ ਘਰੇ, ਜੇ ਤੁਸੀਂ ਉਹਨਾਂ ਦੀ ਵੀਡੀਓ ਕਢਾ ਲਓ, ਮੇਰਾ ਖਿਆਲ ਵੀ ਉਹ ਚਾਰ ਮਹੀਨਿਆਂ 'ਚ ਚਾਰ ਚਾਲੀ ਵਾਰ ਉਹ ਪੰਜਾਹ ਵਾਰ ਘੱਟੋ ਘੱਟ ਉਹ ਗੱਡੀ ਉੱਥੇ ਗਈ ਹੋਊਗੀ। ਉਹ ਪਤਾ ਨਹੀਂ ਬਾਈ ਜੀ ਕਿਹੜੇ ਦਿਨ ਦੀ ਕਢਾ ਲਈ ਇਹਨਾਂ ਨੇ। ਫਿਰ ਤੁਸੀਂ ਜਿਹੜੀ ਮੈਂ ਵੀ ਉਹ ਵੀਡੀਓ ਦੇਖੀ ਜਿਹੜੀ ਇਹਨਾਂ ਨੇ ਦੱਸਿਆ ਭੰਨ ਤੋੜ ਕਰਕੇ ਗਿਆ, ਬਾਈ ਜੀ ਉਹਦੇ 'ਚ ਤੁਸੀਂ ਕੱਦ ਕਾਠ ਦੇ ਕੇ ਤੁਸੀਂ ਜੱਜ ਕਰ ਲਿਆ, ਉਹ 'ਚ ਨਹੀਂਗਾ। ਫਿਰ ਤੁਸੀਂ ਕੱਲ ਨੂੰ ਕਹਿ, ਹੁਣ ਦੇਖੋ ਇੰਨੇ ਥਾਂ ਮਲਟੀ ਇਹਦੇ ਐਕਸ ਵੀ ਸੀ, ਪ੍ਰੈਜ਼ੈਂਟ ਵੀ ਸੀ। ਹੁਣ ਇਹ ਨਹੀਂ ਪਤਾ ਵੀ ਕਿਸੇ ਨੂੰ ਪਤਾ ਲੱਗ ਗਿਆ ਹੋਵੇ ਤਾਂ ਉਹਨਾਂ ਨੇ ਭੰਨ ਤੋੜ ਕਰਾਤੀ ਹੋਵੇ। ਅਸੀਂ ਇਨਵੈਸਟੀਗੇਸ਼ਨ 'ਚ ਪੂਰਾ ਸਾਥ ਦਿੱਤਾ, ਇਹਨਾਂ ਨੇ ਇਨਵੈਸਟੀਗੇਸ਼ਨ ਅੱਧੇ 'ਚ ਛੱਡ ਕੇ ਵਿਡਰਾਅ ਕੀਤੀ। ਅਸੀਂ ਕਿਸੇ ਪੁਲਿਸ ਮਹਿਕਮੇ ਤੇ ਕੋਈ ਇਲਜ਼ਾਮ ਨਹੀਂ ਲਾਇਆ, ਕਿਸੇ ਪੁਲਿਸ ਮਹਿਕਮੇ ਨੂੰ ਅਸੀਂ ਕੋਈ ਪੈਸਾ ਨਹੀਂ ਦਿੱਤਾ, ਕਿਉਂਕਿ ਬਾਈ ਜੀ ਅਸੀਂ ਕੈਨੇਡਾ ਤੋਂ ਆਏ ਆ, ਸਾਡਾ ਕਾਨੂੰਨ ਦੇ ਵਿੱਚ ਵਿਸ਼ਵਾਸ ਆ। ਅੱਜ ਵੀ ਅਸੀਂ ਕਾਨੂੰਨ ਦੇ ਨਾਲ ਵੱਜੇ ਤਾਂ ਹੀ ਤੁਹਾਡੀ ਤੁਹਾਡੇ ਸਾਰੇ ਭਰਾਵਾਂ ਮੂਹਰੇ ਬੇਨਤੀ ਕਰਦਾ ਸੀ ਬਾਈ ਮੈਂ ਅਜੇ ਬ੍ਰੌਡਕਾਸਟ ਨਹੀਂ ਕਰਨਾ, ਕਿਉਂਕਿ ਮੈਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਆ ਤੇ ਕਾਨੂੰਨ ਨੇ ਮੈਨੂੰ ਰੋਕਿਆ ਹੋਇਆ ਸੀ।
ਪਰ ਇੱਕ ਗੱਲ ਬਾਈ ਜੀ, ਬਿਲਕੁਲ ਠੀਕ ਹੈ, ਤੁਸੀਂ ਕਹਿ ਰਹੇ ਹੋ ਵੀ ਕਾਨੂੰਨ ਦੇ ਉੱਤੇ ਵਿਸ਼ਵਾਸ ਹੈ। ਇੱਕ ਗੱਲ ਇਹ ਵੀ ਜ਼ਰੂਰ ਦੱਸਿਓ ਵੀ ਤੁਸੀਂ ਸਾਰੀਆਂ ਗੱਲਾਂ ਦੇ ਵਿੱਚ ਜਿਵੇਂ ਕੱਢ ਰਹੇ ਹੋ, ਬਾਹਰ ਕੱਢ ਰਹੇ ਹੋ ਵੀ ਇਹ ਉਸ ਜਗ੍ਹਾ ਤੇ ਨਹੀਂ ਸੀਗਾ, ਗੱਡੀ ਦੇ ਵਿੱਚ ਜਿਹੜੀ ਅਸ਼ਲੀਲ ਵੀਡੀਓ ਬਣੀ ਉਹ ਤੁਸੀਂ ਕਹਿੰਦੇ ਵੀ ਜੇ ਉਹ ਘਰ ਦੇ ਵਿੱਚ ਭੰਨ ਤੋੜ ਕਰਨ ਦੇ ਲਈ ਉਹ ਦੋਸ਼ ਲਾ ਰਿਹਾ, ਬਰਥਡੇ ਵਾਲੇ ਦਿਨ ਵੀ ਕਹਿੰਦੇ ਵੀ ਤੁਸੀਂ ਉਹ ਅਲੱਗਾ ਕਿਸੇ ਹੋਰ ਮੁੰਡੇ ਨਾਲ ਗਈ, ਕਿਉਂ ਇੰਨਾ ਅਟੈਚ ਕਿਵੇਂ ਹੋ ਗਿਆ ਜਦੋਂ ਉਹਨੂੰ ਇੰਨੀਆਂ ਗੱਲਾਂ ਪਤਾ ਲੱਗਦੀਆਂ ਰਹੀਆਂ ਵੀ ਇੰਨਾ ਇੰਨਾ ਕੁਝ ਹੈਗਾ ਆ, ਤੇ ਇੰਨਾ ਅਟੈਚ ਕਿਉਂ ਹੋਇਆ?
ਜੀ ਜੀ
ਉਹ ਆਪ ਪਿੱਛੇ ਕਿਉਂ ਨਹੀਂ ਹਟਿਆ?
ਵੀਰ ਜੀ, ਪ੍ਰਭਜੀਤ ਨੂੰ ਸਾਰਾ ਕੁਝ ਪਹਿਲਾਂ ਨਹੀਂ ਸੀ ਪਤਾ, ਇਹਨੇ ਇੱਕ ਦੋ ਗੱਲਾਂ ਦੱਸੀਆਂ ਸੀ ਵੀ ਮੇਰਾ ਰਿਸ਼ਤਾ ਹੋਇਆ, ਪਰ ਉਹ ਮੁੰਡਾ ਚੰਗਾ ਨਹੀਂ, ਉਹ ਨਸ਼ੇ ਕਰਦਾ, ਉਹ ਫਲਾਨਾ ਕਰਦਾ। ਹਰ ਬੱਚੇ ਤੇ ਨਸ਼ੇ ਦਾ ਲਾ ਕੇ ਇਹਨਾਂ ਨੇ ਟੈਗ ਛੱਡਿਆ, ਨਸ਼ੇ ਕਰਦਾ, ਆਹ ਕਰਦਾ, ਉਹ ਕਰਦਾ। ਇਹਨੇ ਉਸ ਚੀਜ਼ ਨੂੰ ਐਕਸੈਪਟ ਕਰ ਲਿਆ। ਇਹਨੇ ਉਹਨੂੰ ਕਿਹਾ ਵੀ ਪਾਸਟ ਮੇਰਾ ਵੀ ਵੀ ਤੂੰ ਨਹੀਂ ਦੇਖ ਸਕਦੀ, ਤੇਰਾ ਪਾਸਟ ਮੈਂ ਨਹੀਂ ਦੇਖ ਸਕਦਾ, ਵੀ ਜੋ ਪਿੱਛੇ ਹੋ ਗਿਆ ਉਹਨੂੰ ਛੱਡੋ ਤੇ ਆਪਾਂ ਕੰਟੀਨਿਊ ਕਰੀਏ। ਬਾਈ ਜੀ, ਸੋਲਾਂ ਸਾਲ ਦਾ ਬੱਚਾ ਕੀ ਹੁੰਦਾ? ਸੋਲਾਂ ਸਾਲ ਦਾ ਬੱਚਾ ਮਾਂ-ਬਾਪ ਦੀ ਗੱਲ ਉਹ ਆਪ ਦੀ ਨੂੰ ਸਹੀ ਕਹਿੰਦਾ ਹੁੰਦਾ, ਮਾਂ-ਬਾਪ ਦੀ ਨੂੰ ਕਹਿੰਦਾ ਹੁੰਦਾ ਵੀ ਤੁਹਾਨੂੰ ਨਹੀਂ ਪਤਾ, ਮੈਨੂੰ ਪਤਾ। ਹਰ ਬੱਚੇ ਆਪਣੇ ਸਾਰਿਆਂ ਦੇ ਸੋਲਾਂ ਸਾਲ ਦੇ, ਅਠਾਰਾਂ ਸਾਲ ਦੇ ਬੱਚੇ ਹੈਗੇ ਆ। ਜਦੋਂ ਇਹ ਉੱਨੀ ਵੀਹ ਸਾਲ ਦੇ ਹੁੰਦੇ, ਉਦੋਂ ਬੱਚੇ ਨੂੰ ਸਾਰੀ ਸੋਝੀ ਆ ਜਾਂਦੀ ਆ। ਇਹ ਉਦੋਂ ਸੋਲਾਂ ਸਾਲ ਦਾ ਸੀ। ਅਸੀਂ ਇਹਨੂੰ ਰੋਕਿਆ ਵੀ, ਇਹਨੂੰ ਕਾਫੀ ਸਟਾਪ ਵੀ ਕੀਤਾ, ਪਰ ਜਦੋਂ ਸਾਨੂੰ ਵੀ ਦੇਖਿਆ ਵੀ ਯਾਰ ਚੱਲ ਅਸੀਂ ਵਿਆਹ ਤਾਂ ਕਰਨਾ ਹੀ ਆ, ਕਿਉਂਕਿ ਅਸੀਂ ਉਧਰੋਂ ਆਏ ਕਰਕੇ ਸਾਨੂੰ ਪਤਾ ਬੱਚੇ ਕਾਫੀ ਲੰਮਾ ਟਾਈਮ ਇੱਕ ਦੂਜੇ ਨਾਲ ਨਿਭਾ ਜਾਂਦੇ ਆ, ਤੇ ਸਾਨੂੰ ਲੱਗਾ ਵੀ ਇਹ ਵੀ ਨਿਭਾ ਜਾਣਗੇ ਤੇ ਆਪਾਂ ਇਹਨਾਂ ਦਾ ਵਿਆਹ ਕਰ ਦਿਆਂਗੇ, ਸਾਡਾ ਇੱਕ ਪਰਿਵਾਰ ਹੋ ਜਾਊਗਾ ਤੇ ਸਾਡੀ ਗਾਂਹ ਜਨਰੇਸ਼ਨ ਅੱਗੇ ਵਧੂਗੀ।
ਫਿਰ ਜਿਵੇਂ ਸੰਧੂ ਸਾਹਿਬ ਤੁਸੀਂ ਕਹਿੰਦੇ ਹੋ ਵੀ ਜਿਹੜੀ ਗੱਡੀ ਵਾਲੀ ਵੀਡੀਓ ਆ, ਗੱਡੀ ਦੇ ਵਿੱਚ ਜਿਹੜੇ ਅਸ਼ਲੀਲ ਵੀਡੀਓ ਬਣਦੀ ਪਈ ਆ, ਜਿਹੜੀਆਂ ਵੀਡੀਓਜ਼ ਜਾਂ ਫੋਟੋਜ਼ ਇਹ ਲੜਕੀ ਨੇ ਸੈਲਫ ਖਿੱਚ ਕੇ ਬਣਾਈਆਂ ਨੇ, ਜਿਹੜੀਆਂ ਆਪ ਖਿੱਚੀਆਂ ਨੇ, ਉਹ ਵੀ ਕੱਪੜਿਆਂ ਤੋਂ ਬਿਨਾਂ ਵਾਲੀਆਂ, ਫੋਨ ਚੋਂ ਮਿਲੀਆਂ ਨੇ?
ਜੀ ਜੀ ਨਹੀਂ ਵੀਰ ਜੀ, ਉਹੀ ਮੈਂ ਗੱਲ ਕਰਦਾ ਵੀ ਆਪਣਾ ਫੋਨ ਦਿਓ, ਫੋਨ ਦੇ ਵਿੱਚੋਂ ਬਾਈ ਜੀ ਸਭ ਕੁਝ ਪਤਾ ਲੱਗ ਜਾਣਾ।
ਫੋਨ ਚੋਂ ਮਿਲਿਆ ਕੀ ਹੈ ਫਿਰ?
ਨਹੀਂ ਜੀ, ਕੱਖ ਨਹੀਂ ਮਿਲਿਆ ਉਹਦੇ ਵਿੱਚੋਂ, ਚੈਟ ਮਿਲੀ ਆ ਜਿਹੜੀ ਇਹਨਾਂ ਨੇ ਇੱਕ ਦੂਜੇ ਨਾਲ ਕੀਤੀ ਆ।
ਉਹ ਕਹਿੰਦੇ ਭਰਾ ਹੈ
ਉਹ ਬਾਈ ਜੀ ਉਹ ਵੀ ਐਲੀਗੇਸ਼ਨ ਲਾਉਂਦੇ। ਹੁਣ ਪਤਾ ਗੱਲ ਕੀ ਆ, ਉਹ ਹਰ ਕਿਸੇ ਨੂੰ ਲਪੇਟ ਰਹੇ ਆ, ਉਹਦੇ ਯੂਕੇ ਵਾਲੇ ਭਰਾ ਨੂੰ ਲਪੇਟ ਰਹੇ ਆ, ਪੁਲਿਸ ਪ੍ਰਸ਼ਾਸਨ ਤੇ ਵੀ ਐਲੀਗੇਸ਼ਨ ਲਾਤੇ ਆ। ਇੱਕ ਬਹੁਤ ਵਧੀਆ ਵਿਚਾਰੇ ਇਨਸਾਨ ਸੀ ਬਜ਼ੁਰਗ ਉੱਥੇ ਰੀਡਰ ਸਾਹਿਬ, ਉਹਨਾਂ ਤੇ ਵੀ ਇਲਜ਼ਾਮ ਲਾਤਾ, ਮੇਰੇ ਨਾਲ ਹਰਾਸਮੈਂਟ ਹੋਈ, ਮੇਰੇ ਨਾਲ ਹੋਇਆ। ਬਾਈ ਜੀ ਇਲਜ਼ਾਮ ਲਾਉਣ ਨੂੰ ਇੱਕ ਇੱਕ ਦੇਖੋ, ਮੈਂ ਇਹ ਨਹੀਂ ਕਹਿੰਦਾ ਲੜਕੀ ਬਹੁਤ ਚੰਗੀ ਕੁੜੀ ਆ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਹਰ ਕਿਸੇ ਦੇ ਯਾਰ ਕਿਉਂ ਐਲੀਗੇਸ਼ਨ ਲਾਉਂਦੇ ਆ।
ਉਹਦਾ, ਕਹਿੰਦੇ ਵੀ ਜੇ ਸਭ ਮੇਰੇ ਨਾਲ ਹਰਾਸਮੈਂਟ ਹੋਈ ਆ, ਮੇਰੇ ਨਾਲ ਇੰਨਾ ਮਤਲਬ ਬਲਾਤਕਾਰ ਵਰਗਾ ਹੋ ਗਿਆ ਸਿਸਟਮ, ਜਦੋਂ ਪੁਲਿਸ ਨੂੰ ਕਹਿੰਦੇ ਜਾ ਕੇ ਮੈਂ ਪ੍ਰੂਫ ਦਿੱਤੇ ਤੇ ਪੁਲਿਸ ਮੈਨੂੰ ਹੀ ਉਲਟਾ ਕਹਿਣ ਲੱਗ ਗਈ ਵੀ ਆਹ ਤਾਂ ਤੂੰ ਆਪ ਗਲਤ ਬਣਾਈਆਂ ਚੀਜ਼ਾਂ।
ਬਾਈ ਜੀ ਅਸੀਂ ਪੁਲਿਸ ਤੋਂ ਸਾਰਾ ਇਨਵੈਸਟੀਗੇਸ਼ਨ ਕਰਵਾਤਾ ਅਸੀਂ। ਦੇਖੋ ਐਸਐਸਪੀ ਸਾਹਿਬ ਦੇ ਕੰਪਲੇਂਟ ਇਹਨਾਂ ਦੀ ਸੀ ਨਾ, ਐਸਐਸਪੀ ਦਫ਼ਤਰ ਕਿੱਡਾ ਵੱਡਾ ਆ, ਉੱਥੇ ਕੋਈ ਬੰਦਾ ਪੈਸੇ ਦੇ ਨਾਲ ਕੋਈ ਕੰਮ ਕਰਾ ਸਕਦਾ ਨਹੀਂ ਹੁੰਦਾ ਬਾਈ ਜੀ। ਨਾਲੇ ਕੁੜੀਆਂ ਦੇ ਮਾਮਲੇ 'ਚ ਤਾਂ ਬਿਲਕੁਲ ਹੀ ਨਹੀਂ, ਕੁੜੀਆਂ ਦੇ ਮਾਮਲੇ 'ਚ ਤਾਂ ਬਿਲਕੁਲ ਹੀ ਨਹੀਂ। ਅਸੀਂ ਉਹਨਾਂ ਦੇ ਮੂਹਰੇ ਜਾ ਕੇ ਹੱਥ ਜੋੜਦੇ ਸੀ ਵੀ ਐਸਐਸਪੀ ਸਾਹਿਬ ਨਿਰਪੱਖ ਜਾਂਚ ਕਰਿਓ, ਜੇ ਅਸੀਂ ਗਲਤ ਹਾਂ ਤਾਂ ਸਾਨੂੰ ਸਜ਼ਾ ਦੇ ਦਿਓ। ਜੇ ਉਹ ਅਸੀਂ ਉਹਨੂੰ ਸਜ਼ਾ ਦੀ ਮੰਗ ਵੀ ਨਹੀਂ ਕਰਦੇ ਵੀ ਚੱਲ ਕੋਈ ਗੱਲ ਨਹੀਂ, ਜੇ ਬੱਚੇ ਤੋਂ ਗਲਤੀ ਹੋ ਗਈ ਅਸੀਂ ਨਹੀਂ ਕਹਿੰਦੇ, ਪਰ ਸਾਡੀ ਜੋ ਹਰਾਸਮੈਂਟ ਹੋਈ ਆ ਉਹਦੇ ਤੇ ਅਸੀਂ ਕਹਿੰਦੇ ਸੀ ਵੀ ਜਿਹਦੀ ਗਲਤੀ ਆ ਉਹਨੂੰ ਤੁਸੀਂ ਸਜ਼ਾ ਦਿਓ।
ਜਿਹੜੇ ਤੁਸੀਂ ਗੱਲਾਂ ਕਹਿੰਦੇ ਹੋ, ਜੇ ਇਹੋ ਚੀਜ਼ਾਂ ਸਾਰੀਆਂ ਇਨਵੈਸਟੀਗੇਸ਼ਨ ਦੌਰਾਨ ਨਿਕਲ ਆਈਆਂ ਵੀ ਵੀਡੀਓ ਬਣਾਈ ਸੀ ਬਲੈਕਮੇਲ ਕਰਕੇ, ਫੋਟੋਆਂ ਵੀਡੀਓ ਮੰਗਵਾਈਆਂ ਜਾਂ ਵਾਇਰਲ ਕੀਤੀਆਂ ਨੇ, ਫਿਰ ਤੁਸੀਂ ਆਪਦੇ ਪੁੱਤਰ ਨੂੰ ਸਜ਼ਾ ਦਿਓ?
ਜੀ ਮੈਂ ਉਹਨੂੰ ਸਜ਼ਾ ਵੀ ਦਵਾਉਂਗਾ ਤੇ ਮੈਂ ਪਿੱਛੇ ਵੀ ਹਟੂੰਗਾ ਇਸ ਚੀਜ਼ ਤੋਂ, ਮੈਂ ਕਦੇ ਉਹਨਾਂ ਦੇ ਅੱਗੇ ਨਹੀਂ ਆਉਂਗਾ, ਪਰ ਇਨਵੈਸਟੀਗੇਸ਼ਨ ਪੂਰੀ ਹੋਣੀ ਚਾਹੀਦੀ ਆ ਔਰ ਹਰ ਚੀਜ਼ ਦੀ ਹੋਣੀ ਚਾਹੀਦੀ ਆ। ਮੈਂ ਇਹ ਸੀਰੀਅਸਲੀ ਕਹਿਣਾ, ਮੋਬਾਈਲ ਬਦਲ ਲਓ, ਜੋ ਮਰਜ਼ੀ ਕਰ ਲਓ, ਵੀਡੀਓ ਦੀ ਏਜ ਵੀ ਨਿਕਲ ਆਉਂਦੀ ਆ, ਆਈਪੀ ਐਡਰੈਸ ਤੋਂ ਪਤਾ ਲੱਗ ਜਾਂਦਾ ਵੀਡੀਓ ਕਿਹੜੇ ਸੈੱਲ ਫੋਨ ਤੋਂ ਬਣੀ ਆ।
ਤੁਸੀਂ ਕਿੰਨੇ ਕੁ ਸ਼ੋਰ ਹੋ, ਕਿੰਨੇ ਕੁ ਪਰਸੈਂਟ ਸ਼ੋਰ ਹੋ ਵੀ ਇਹ ਵੀਡੀਓਜ਼ ਜਾਂ ਉਹਨੇ ਮੰਗਵਾਈਆਂ ਨਹੀਂ ਹੈ?
ਵੀਰ ਜੀ ਮੈਂ ਸ਼ੋਰ ਨਾ ਸ਼ੋਰ ਦੀ ਮੈਂ ਤੁਹਾਨੂੰ ਦੱਸਦਾ, ਤੁਸੀਂ, ਮੈਂ ਤਾਂ ਹੰਡਰਡ ਪਰਸੈਂਟ ਸ਼ੋਰ ਆ, ਜਿਹਨੂੰ ਬਾਈ ਜੀ ਕੁੜੀ ਆਪਦੇ ਘਰ ਵੀ ਜਾਂਦੇ, ਇਹ ਉਹਦੇ ਘਰ ਵੀ ਜਾਂਦਾ ਸੀ, ਉਹ ਇਹਦੇ ਘਰ ਵੀ ਜਾਂਦਾ ਸੀ, ਉਹਨੂੰ ਇਦਾਂ ਦੀ ਗੰਦੀ ਹਰਕਤ ਕਰਨ ਦੀ ਕੀ ਲੋੜ ਪਈ ਆ? ਤੁਸੀਂ ਉਹਨਾਂ ਦੇ ਦੋਵਾਂ ਦੇ ਕਾਲ ਰਿਕਾਰਡ ਕਢਾ ਕੇ ਪੁਲਿਸ ਨੇ ਵੀ ਦੇਖ ਲਿਆ ਵੀ ਇਹ ਫਰਵਰੀ 'ਚ ਮਿਲੇ ਆ। ਤੁਸੀਂ ਉਹਨਾਂ ਦਾ ਸਤੰਬਰ ਦੇ ਵਿੱਚ ਉਹਨਾਂ ਤੇ ਦਾ ਆਰੋਪ ਲਾਉਣ ਡਏ ਹੋ, ਦੋ ਹਜ਼ਾਰ ਚੌਵੀ ਦੇ ਵਿੱਚ ਤੁਸੀਂ ਉਹਨਾਂ ਦਾ ਆਰੋਪ ਲਾਉਣ ਡਏ ਵੀ ਮੇਰੇ ਤੇ ਕਰ ਕੀਤਾ। ਫਰਵਰੀ ਦੇ ਵਿੱਚ ਤੁਸੀਂ ਕੱਲਾ ਭੰਨ ਤੋੜ ਦਾ ਪਰਚਾ ਦੇ ਰਹੇ ਹੋ। ਤੁਹਾਡਾ ਉਦਣ ਡਰ ਕਿੱਥੇ ਗਿਆ ਜਿੱਦਣ ਤੁਸੀਂ ਪਰਚਾ ਦਿੱਤਾ? ਤੁਸੀਂ ਉਦਣ ਲਿਖਾਉਂਦੇ ਵੀ ਮੇਰਾ ਹਰਾਸਮੈਂਟ ਹੋਈ ਹੈ ਇਹਦੀ, ਹੈ ਕਿ ਨਹੀਂ?
ਹੂੰ ਕੁੜੀ ਵਾਲੇ ਕਈ ਕਈ ਵਾਰੀ ਕਈ ਵਾਰੀ ਕੁੜੀਆਂ ਕੁੜੀ ਵਾਲੇ ਸੌ ਚੀਜ਼ਾਂ ਸੋਚ ਲੈਂਦੇ ਆ ਵੀ ਕੁੜੀ ਦੀ
ਇਹ ਸਕ੍ਰਿਪਟ ਸਕ੍ਰਿਪਟ ਆ ਬਣਾਈ ਹੋਈ ਬਾਈ ਜੀ। ਜਦੋਂ ਕੁੜੀ ਵਾਲੇ ਥਾਣੇ ਹੀ ਚਲ ਗਏ, ਜਦੋਂ ਕੁੜੀ ਵਾਲੇ ਨੇ ਸਾਡੇ ਤੇ ਐਲੀਗੇਸ਼ਨ ਹੀ ਲਾਤੇ, ਫਿਰ ਜਦੋਂ ਥਾਣੇ ਚਲ ਗਏ ਬਾਈ ਜੀ, ਇੱਕ ਦੂਜੇ ਦੇ ਬਾਰੇ ਦੱਸਣਾ ਤਾਂ ਪੈਣਾ ਹੀ ਆ। ਉਦੋਂ ਲਾਉਂਦੇ ਤਾਂ ਕੋਈ ਮੈਂ ਸੁਣਦਾ ਵੀ ਹਾਂ ਵੀ ਇਹ ਗੱਲ ਆ। ਉਦੋਂ ਭੰਨ ਤੋੜ ਦੇ ਲਾਤੇ, ਜਦੋਂ ਵੀਡੀਓ ਕਿਸੇ ਨੇ ਰਿਲੀਜ਼ ਕਰਤੀਆਂ ਤੇ ਉਦੋਂ ਸਾਡੇ ਤੇ ਉਹ ਵੀਡੀਓ ਤੇ ਜੋ ਵੀ ਹੁਣ ਇਸ ਵੇਲੇ ਭਾਂਡਾ ਭੰਨ ਰਹੇ ਉਹ ਸਾਡੇ ਤੇ ਭੰਨ ਰਹੇ ਆ। ਕੱਲ ਨੂੰ ਰੱਬ ਨਾ ਕਰੇ ਕੋਈ ਉਹਨਾਂ ਦੀ ਫਸਲ ਵੀ ਸ਼ਾਇਦ ਮਾੜੀ ਰਹਿ ਜਾਵੇ ਤਾਂ ਉਹ ਵੀ ਕਿਤੇ ਸਾਡੇ ਸਿਰ ਹੀ ਨਾ ਲਾ ਦੇਣ ਵੀ ਸਾਡੀ ਫਸਲ।
ਜੇ ਮੰਨ ਲਓ ਹੰਡਰਡ ਪਰਸੈਂਟ ਤੁਹਾਡੀ ਨਿਗਾਹ ਦੇ ਵਿੱਚ ਬੇਕਸੂਰ ਹੈ, ਇਹਦੇ ਵਿੱਚ ਹੈ ਕਿਉਂ ਨਹੀਂ? ਆਪਣੇ ਮੂੰਹੋਂ ਕਿਉਂ ਨਹੀਂ ਦੱਸਣ ਦਿਆ ਵੀ ਮੇਰੇ ਨਾਲ ਆਹ ਆਹ ਚੀਜ਼ਾਂ ਹੋਈਆਂ ਨੇ, ਮੈਂ ਸੁਸਾਈਡ ਤੱਕ ਜਾਣ ਨੂੰ ਕੋਸ਼ਿਸ਼ ਕੀਤੀ, ਵੀ ਮੇਰੇ ਨਾਲ ਧੋਖਾ ਕੀਤਾ?
ਵੀਰ ਜੀ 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 ਆ ਜਾਊਗਾ, ਉਹਨੇ ਇੱਕ ਦੋ ਦਿਨਾਂ ਚ ਆ ਜਾਊਗਾ।
ਕਹਿੰਦੇ ਤੁਸੀਂ ਉਹਨੂੰ ਜਹਾਜ਼ੇ ਕੈਨੇਡਾ ਚੜ੍ਹਾਤਾ ਵਾਪਸ।
ਉਹ ਬਾਈ ਜੀ ਨਹੀਂ, ਕਿਤੇ ਨਹੀਂ, ਇੱਥੇ ਹੀ ਆ, ਕਿਤੇ ਨਹੀਂ ਜਾਣਾ ਉਹਨੇ। ਇਨਵੈਸਟੀਗੇਸ਼ਨ ਚੱਲ ਰਹੀ ਹੈ, ਡੀਜੀਪੀ ਸਾਹਿਬ ਤੋਂ ਇਨਵੈਸਟੀਗੇਸ਼ਨ ਚੱਲ ਰਹੀ ਆ। ਅਸੀਂ ਹਾਈ ਕੋਰਟ 'ਚ ਵੀ ਰਿਟ ਪਾਵਾਂਗੇ ਇਨਵੈਸਟੀਗੇਸ਼ਨ ਦੀ। ਅਸੀਂ ਬਚਣ ਦੀ ਰਿਟ ਨਹੀਂ ਪਾ ਰਹੇ, ਅਸੀਂ ਹਰਾਸਮੈਂਟ ਦੀ ਤੇ ਇਨਵੈਸਟੀਗੇਸ਼ਨ ਦੀ ਰਿਟ ਪਾ ਰਹੇ ਹਾਂ ਵੀ ਇਨਵੈਸਟੀਗੇਟ ਹੋਣਾ ਚਾਹੀਦਾ। ਜੇ ਸਾਡਾ ਬੇਟਾ ਗਲਤ ਆ, ਅਸੀਂ ਉਹਨੂੰ ਲਿਆ ਕੇ ਕਾਨੂੰਨ ਦੀਆਂ ਸਲਾਖਾਂ ਦੇ ਪਿੱਛੇ ਕਰਾਂਗੇ, ਪਰ ਜੇ ਬੇਟੀ ਗਲਤ ਆ ਤੇ ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ।
ਹੂੰ ਬਹੁਤ ਸਾਰੇ ਤੁਹਾਨੂੰ ਇਹ ਵੀ ਲੋਕ ਕਹਿੰਦੇ ਹੋਣੇ ਵੀ ਤੈਨੂੰ ਕੈਨੇਡਾ ਤੋਂ ਇੰਡੀਆ ਜਾਣ ਨੂੰ ਰੋਕਿਆ ਸੀਗਾ ਤੇ ਹੁਣ ਇੱਥੇ ਆ ਕੇ ਵੇਖਿਆ ਫਸ ਗਿਆ ਕਿ ਨਹੀਂ?
ਇਹ ਬਿਲਕੁਲ ਵੀਰ ਜੀ, ਮੈਂ ਜਦੋਂ ਆਇਆ ਉਦੋਂ ਕੈਨੇਡਾ ਦੀ ਇਕਨੋਮੀ ਪੀਕ ਤੇ ਸੀ, ਸਾਡੀ ਇੰਨੀ ਲਗਜ਼ਰੀ ਲਾਈਫ ਸੀ ਬਾਈ ਜੀ। ਮੈਂ ਇਹ ਡਿਸੀਜਨ ਲਿਆ, ਮੈਂ ਕਿਹਾ ਵੀ ਬੱਚੇ ਵੱਡੇ ਹੁੰਦੇ ਜਾਂਦੇ ਆ, ਵਾਈਫ ਨੂੰ ਮੈਂ ਕਿਹਾ ਚੱਲੀਏ। ਅਸੀਂ ਉੱਥੋਂ ਬੱਚਿਆਂ ਨੂੰ ਮਨਾਇਆ ਵੀ ਆਪਾਂ ਪੁੱਤ ਇੰਡੀਆ ਜਾ ਕੇ ਰਹਿਣਾ, ਤੁਸੀਂ ਦੋ ਮਹੀਨੇ ਰਹਿ ਕੇ ਦੇਖ ਲਿਓ, ਜੇ ਤੁਹਾਨੂੰ ਵਧੀਆ ਲੱਗਾ ਤੇ ਤੁਹਾਨੂੰ ਰੱਖਾਂਗੇ, ਜੇ ਨਹੀਂ ਵਧੀਆ ਲੱਗਾ ਤੁਸੀਂ ਵਾਪਸ ਆ ਜਿਓ। ਅਸੀਂ ਉਹਨਾਂ ਦੀ ਲਗਜ਼ਰੀ ਲਾਈਫ ਚੋਂ ਕੱਢ ਕੇ ਇੱਥੇ ਆ ਸਾਰਾ ਕੁਝ ਪਹਿਲਾਂ ਬਣਾਇਆ ਵੀ ਐਨ ਵੀ ਉਹਨਾਂ ਨੂੰ ਆ ਕੇ ਉਹ ਸੁੱਖ ਸਹੂਲਤਾਂ ਤੋਂ ਵਾਂਝੇ ਨਾ ਰਹਿਣ। ਅਸੀਂ ਉੱਥੋਂ ਲਿਆਏ ਆਪਦਾ ਸਾਰਾ ਸਿਸਟਮ ਛੱਡ ਕੇ ਇੱਥੇ ਦੇ ਐਥੀਕਲਸ ਸਿਖਾਉਣ, ਇੱਥੇ ਦੀ ਲੈਂਗੁਏਜ ਸਿਖਾਉਣ, ਇੱਥੇ ਦੇ ਲੋਕਾਂ ਦਾ ਸਹਿਚਾਰ ਸਿਖਾਉਣ। ਆਪਾਂ ਹੁਣ ਕਿੰਨੇ ਪਿਆਰ ਨਾਲ ਗੱਲ ਕਰ ਰਹੇ ਹਾਂ, ਆਪਾਂ ਇੱਕ ਆਪਾਂ ਬਜ਼ੁਰਗਾਂ ਦੀ, ਆਪਾਂ ਔਰਤਾਂ ਦੀ ਕਿੰਨੀ ਰਿਸਪੈਕਟ ਕਰਦੇ ਹਾਂ। ਉਹ ਚੀਜ਼ਾਂ ਸਿਖਾਉਣ ਲਈ ਬੱਚਿਆਂ ਨੂੰ ਮੈਂ ਇੱਥੇ ਲੈ ਕੇ ਆਇਆ ਸੀ। ਮੇਰੇ ਦੋਸਤ ਉਦੋਂ ਕਹਿੰਦੇ ਸੀ ਤੂੰ ਸਦਾਈ ਹੋ ਗਿਆ, ਤੂੰ ਪੀਕ ਤੇ ਛੱਡ ਕੇ ਚੱਲਿਆ, ਆਪਣਾ ਕੈਰੀਅਰ ਤੇਰਾ ਪੀਕ ਤੇ ਆ ਤੇ ਤੂੰ ਛੱਡ ਕੇ ਚੱਲਿਆ। ਮੈਂ ਕਿਹਾ ਸੀ ਮੈਂ ਕੈਰੀਅਰ ਤੋਂ ਕੀ ਕਰਾਉਣਾ ਜੇ ਮੇਰੀ ਔਲਾਦ ਨਾ ਮੇਰੇ ਕੱਲ ਨੂੰ ਹੱਥ 'ਚ ਰਹੀ, ਕਿਉਂਕਿ ਉੱਥੇ ਕੈਨੇਡਾ ਦਾ ਕਲਚਰ ਆ, ਬੱਚੇ ਅਠਾਰਾਂ ਸਾਲ ਤੋਂ ਬਾਅਦ ਆਪਣੇ ਬਾਪ ਨਾਲੋਂ, ਭੈਣਾਂ ਭਰਾਵਾਂ ਨਾਲੋਂ ਸੈਪਰੇਟ ਰਹਿਣ ਲੱਗ ਪੈਂਦੇ। ਮੈਂ ਕਹਿੰਦਾ ਸੀ ਵੀ ਮੈਂ ਆਪਣੇ ਪਰਿਵਾਰ ਦੇ ਨਾਲ ਇਕੱਠੇ ਰਹਿਣਾ ਚਾਹੁੰਦਾ ਸੀ, ਅਸੀਂ ਇੱਕ ਫੈਮਿਲੀ ਆ, ਅਸੀਂ ਇੱਕ ਥਾਂ ਇਕੱਠੇ ਰਹਿਣਾ ਚਾਹੁੰਦੇ ਆ। ਇਸ ਕਰਕੇ ਉਦੋਂ ਉਹ ਮੈਨੂੰ ਕਹਿੰਦੇ ਸੀ, ਤਾਂ ਹੁਣ ਉਹ ਮੈਨੂੰ ਕਹਿ ਰਹੇ ਆ ਤੈਨੂੰ ਕਿਹਾ ਸੀ ਨਾ ਜਾ, ਤੂੰ ਕਿਉਂ ਗਿਆ? ਹੁਣ ਉਹ ਮੈਨੂੰ ਕਹਿੰਦੇ ਆ ਵੀ ਤੂੰ ਫਟਾਫਟ ਚੜਿਆ ਇਧਰੋਂ।
ਹੂੰ ਪਰ ਹੁਣ ਤਾਂ ਜਿਵੇਂ
ਮੈਂ ਉਹਨਾਂ ਨੂੰ ਕਿਹਾ ਵੀ ਮੈਂ ਕਾਨੂੰਨ ਦੀ ਕਾਰਵਾਈ ਅੱਧ 'ਚ ਛੱਡ ਕੇ ਕਿਤੇ ਨਹੀਂ ਜਾਣਾ। ਮੈਂ ਇਹਦਾ ਮੈਨੂੰ ਕਾਨੂੰਨ ਤੇ ਤੇ ਮੇਰੇ ਕੋਰਟ ਸਿਸਟਮ ਤੇ ਮੈਨੂੰ ਪੂਰਾ ਭਰੋਸਾ ਆ, ਮੈਨੂੰ ਪੁਲਿਸ ਤੇ ਭਰੋਸਾ ਆ। ਜੋ ਇਨਵੈਸਟੀਗੇਸ਼ਨ ਕਰਨਗੇ ਉਹ ਸਾਡੇ ਸਿਰ ਮੱਥੇ ਆ ਜੀ।
ਹੁਣ ਜਿਵੇਂ ਐਫ ਆਈ ਆਰ ਵੀ ਦਰਜ ਹੋ ਗਈ ਆ, ਮਹਿਲਾ ਕਮਿਸ਼ਨ ਨੇ ਵੀ ਸੂ ਮੋਟੋ ਲੈ ਲਿਆ ਕਿ ਦੋ ਦਿਨ ਦੇ ਵਿੱਚ ਕਾਰਵਾਈ ਜਿਹੜੀ ਆ ਕਰਕੇ ਮੁਕੰਮਲ ਕਰੋ, ਬਾਈ ਤਰੀਕ ਤੱਕ ਦਾ ਟਾਈਮ ਦਿੱਤਾ।
ਜੀ।
ਹੋ ਸਕਦਾ ਵੀ ਕੱਲ ਨੂੰ ਗ੍ਰਿਫਤਾਰੀ ਵੀ ਹੋਵੇ ਬੇਟੇ ਦੀ, ਤਾਂ ਬੇਟਾ ਤੁਹਾਡਾ ਗ੍ਰਿਫਤਾਰੀ ਦੇਣ ਨੂੰ ਤਿਆਰ ਆ ਫਿਲਹਾਲ?
ਜੀ ਬਾਈ ਜੀ, ਅਸੀਂ ਰਿਟ ਪਾਈ ਆ ਉੱਪਰ, ਉਹ ਰਿਟ ਅੰਡਰ ਇਨਵੈਸਟੀਗੇਸ਼ਨ ਆ। ਜੇ ਉਹ ਸਾਨੂੰ ਕਹਿਣਗੇ ਵੀ ਤੁਸੀਂ ਗ੍ਰਿਫਤਾਰੀ ਦਿਓ ਤਾਂ ਅਸੀਂ ਦਵਾਂਗੇ ਜੀ। ਪਰ ਜੇ ਉਹ ਰਿਟ ਦੇ ਵਿੱਚ ਝੂਠੇ ਪਾਏ ਗਏ, ਫਿਰ ਕਿਸੇ ਨੂੰ ਗ੍ਰਿਫਤਾਰ ਕਰਕੇ ਬਾਈ ਜੀ ਸਲਾਖਾਂ ਪਿੱਛੇ, ਦੁਨੀਆ ਦਾ ਕਾਨੂੰਨ ਆ ਵੀ ਸੌ ਝੂਠਾ ਛੁੱਟ ਜਵੇ, ਇੱਕ ਸੱਚਾ ਜੇਲ੍ਹ ਦੇ ਵਿੱਚ ਨਹੀਂ ਜਾਣਾ ਚਾਹੀਦਾ। ਇਹ ਕਾਨੂੰਨ ਆ, ਤਾਂ ਹੀ ਕਾਨੂੰਨ ਦੀ ਅੱਖਾਂ ਤੇ ਪੱਟੀ ਬੰਨੀ ਆ ਵੀ ਤੁਸੀਂ ਸੌ ਤੁਹਾਡਾ ਕ੍ਰਿਮੀਨਲ ਛੁੱਟ ਜਵੇ ਪਰ ਇਨੋਸੈਂਟ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ। ਮੈਂ ਵੀ ਉਹਦੀ ਪੂਰੀ ਪੁਰਜੋਰ ਮੰਗ ਕਰਦਾ ਵੀ ਇਨੋਸੈਂਟ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ। ਇਹ ਨਹੀਂ ਵੀ ਕੁੜੀ ਦੇ, ਕਿਉਂਕਿ ਬਾਈ ਜੀ ਇੱਥੇ ਕਲਚਰ ਇਦਾਂ ਦਾ ਵੀ ਜੇ ਕੁੜੀ ਨੇ ਪਰਚਾ ਵੀ ਦੇ ਦਿੱਤਾ ਤੇ ਕੁੜੀ ਦਾ ਕੁੜੀ ਨੇ ਕੰਪਲੇਂਟ ਦੇ ਦਿੱਤੀ ਵੀ ਮੇਰਾ ਹੋਇਆ। ਮੈਂ ਤਾਂ ਇੱਥੇ ਇਹ ਵੀ ਸੁਣਿਆ ਵੀ ਤੁਹਾਡੀ ਘਰ ਵਾਲੀ ਵੀ ਜੇ ਕਹਿ ਦੇਵੇ ਵੀ ਮੇਰੀ ਬਿਨਾਂ ਮਰਜ਼ੀ ਤੋਂ ਇਹਨਾਂ ਨੇ ਮੇਰੇ ਨਾਲ ਕੋਈ ਗਲਤ ਕੰਮ ਕੀਤਾ, ਤੇ ਉਹਦੇ ਹਸਬੰਡ ਦੇ ਵੀ ਪਰਚਾ ਹੋ ਜਾਂਦਾ। ਬਾਈ ਇਹ ਕਾਨੂੰਨ ਕੈਨੇਡਾ 'ਚ ਹੈ ਨਹੀਂਗਾ। ਦੇਖੋ ਤੁਸੀਂ, ਇਹ ਜ਼ਬਰ ਜਨਾਹ ਨਹੀਂ ਹੁੰਦਾ ਬਾਈ ਜੀ।
ਠੀਕ ਹੈ ਬਾਈ ਜੀ,
ਜ਼ਬਰ ਜਨਾਹ ਇਹ ਹੁੰਦਾ ਜੇ ਤੁਸੀਂ ਕਿਸੇ ਦੀ ਧੀ ਨੂੰ ਘਰੋਂ ਚੱਕ ਕੇ ਕੋਈ ਗਲਤ ਕੰਮ ਕਰਕੇ ਉਹਦੀ ਜ਼ਿੰਦਗੀ ਦਾ ਨੁਕਸਾਨ ਕਰਦੇ ਆ, ਦੂਜੇ ਦਿਨ ਪਰਚਾ ਹੋ ਜਾਵੇ, ਉਹਦਾ ਮੈਡੀਕਲ ਹੋ ਜਾਵੇ। ਬਾਈ ਜੀ ਇਹ ਤਾਂ ਸੱਤ ਅੱਠ ਮਹੀਨੇ ਇਕੱਠੇ ਰਹੇ ਆ ਤੇ ਹੁਣ ਪਤਾ ਲੱਗ ਗਿਆ ਜੀ ਮੈਂ ਨਾ ਉਹ ਦਾ ਕਿਸੇ ਵੀਡੀਓ 'ਚ ਮੂੰਹ ਦਿਸਦਾ ਜਾਂ ਉਹਦੀ ਕੋਈ ਬਾਂਹ ਲੱਤ ਦਿਸਦੀ ਆ ਜਾਂ ਕੁਝ ਵੀ ਦਿਸਦਾ। ਤੇ ਇਹ ਕਰਨ ਬਾਕੀ ਇਹਨਾਂ ਨੇ ਲਾਇਆ ਵੀ ਮੈਨੂੰ ਉਦੋਂ ਬਾਅਦ ਇਹ ਹੋਟਲ 'ਚ ਲੈ ਕੇ ਗਏ ਆ। ਹੋਟਲ ਦਾ ਸੀਸੀਟੀਵੀ ਕੈਮਰਾ ਚੱਲਦਾ, ਉਹਦਾ ਉਹਦੀ ਇਨਵੈਸਟੀਗੇਸ਼ਨ ਕਰਾ ਲੈਣੀ ਹੈ ਉਹਨਾਂ ਨੇ। ਉਹ ਆਲਰੇਡੀ ਡੀਵੀਆਰ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਲਾ ਕੇ ਦੇ ਦਿਓ, ਆਪਦਾ ਨਵਾਂ ਡੀਵੀਆਰ ਲਾ ਲਓ।
ਪਰ ਉਹ ਚੈਟਾਂ ਵੀ ਦਿਖਾਉਂਦੇ ਨੇ ਵੀ ਉਹਦੀ।
ਉਹ ਚੈਟਾਂ ਵੀਰ ਜੀ ਅੱਜ ਕੱਲ ਬੱਚਿਆਂ 'ਚ ਇਹ ਟ੍ਰੈਂਡ ਚੱਲਿਆ ਹੋਇਆ ਆ। ਚਲੋ ਆਪਾਂ ਤਾਂ ਥੋੜਾ ਜਿਹਾ, ਮੈਂ ਤੁਹਾਡੇ ਨਾਲੋਂ ਜ਼ਿਆਦਾ ਓਲਡ ਸਕੂਲ ਆ। ਬੱਚੇ ਆਪਦੀ ਲਾਇਲਟੀ ਦਿਖਾਉਣ ਨੂੰ ਆਪਦੇ ਸਨੈਪਚੈਟ ਦੇ ਪਾਸਵਰਡ ਇੱਕ ਦੂਜੇ ਨਾਲ ਸ਼ੇਅਰ ਕਰਦੇ ਆ। ਮੇਰੇ ਬੇਟੇ ਨੇ ਉਹਨੇ ਆਪਣਾ ਪਾਸਵਰਡ ਸ਼ੇਅਰ ਕੀਤਾ ਸੀ, ਬੇਟੇ ਨੇ ਉਹਦਾ ਕੀਤਾ ਹੋਇਆ ਸੀ। ਉਦੋਂ ਬਾਅਦ ਜਦੋਂ ਇਹਨਾਂ ਦੀ ਦਸੰਬਰ ਦੇ ਵਿੱਚ ਪਿੱਛੇ ਹਟ ਗਏ, ਬੇਟੇ ਨੇ ਆਪਣੀ ਸਨੈਪਚੈਟ ਦਾ ਪਾਸਵਰਡ ਨਹੀਂ ਚੇਂਜ ਕੀਤਾ। ਇਹਨੇ ਉਹਨੂੰ ਫੇਰ ਭਰੋਸੇ 'ਚ ਲਿਆ। ਫਰਵਰੀ ਤੋਂ ਬਾਅਦ ਸਨੈਪਚੈਟ ਦੇ ਪਾਸਵਰਡ ਫੇਰ ਇਹਨਾਂ ਨੇ ਸ਼ੇਅਰ ਕਰ ਲਏ। ਉਸ ਦੌਰਾਨ ਬਣਾਈ ਗਈ ਆ ਬਾਈ ਜੀ। ਉਹਦਾ ਉਹਦਾ ਉਹ ਸਨੈਪਚੈਟ ਦਾ ਜਿਹੜਾ ਉਹਦਾ ਟੈਕਨੀਕਲ ਆ, ਕਿਉਂਕਿ ਮੈਂ ਹੁਣ ਕਈ ਦਿਨਾਂ ਦਾ ਟੈਕਨੀਕਲ ਕੰਮ ਕਰ ਰਿਹਾ, ਉਹਦਾ ਆਈਪੀ ਐਡਰੈਸ ਤੋਂ ਪਤਾ ਲੱਗ ਜਾਣਾ ਵੀ ਉਹ ਕਿਹੜੇ ਫੋਨ ਤੋਂ ਚੈਟ ਬਣੀ ਆ ਤੇ ਕਿਹੜੇ ਫੋਨ ਤੇ ਗਈ ਆ। ਆਈਪੀ ਐਡਰੈਸ ਤੋਂ ਫੋਨ ਪਤਾ ਲੱਗ ਜਾਣਾ ਔਰ ਕਿਹੜੀ ਜਗ੍ਹਾ ਤੇ ਬਣੀ ਆ। ਉਹ ਸਾਡੇ ਘਰ ਬਣੀ ਆ, ਉਹ ਸਾਡੇ ਖੂਹ ਤੇ ਬਣੀ ਆ, ਉਹ ਉਹਨਾਂ ਦੇ ਘਰ ਬਣੀ ਕਿ ਕਿੱਥੇ ਬਣੀ ਆ। ਉਹ ਬਾਈ ਜੀ ਉਹ ਤੋਂ ਕਲੀਅਰ
ਅੱਛਾ, ਉਹ ਚੈਟ ਵੀ ਤੁਸੀਂ ਕਹਿੰਦੇ ਹੋ ਵੀ ਉਹ ਕੁੜੀ ਨੇ ਆਪ ਹੀ ਆਪਸ 'ਚ ਕੀਤੀ।
ਉਹਨਾਂ ਨੇ ਇਹਦਾ ਪਾਸਵਰਡ ਲੈ ਕੇ ਉਹ ਆਪਸ ਵਿੱਚ ਕਰ ਲਈ ਜੀ, ਆਪ ਬਣਾ ਕੇ ਆਪਦੇ ਦੂਸਰੇ ਫੋਨ ਤੋਂ ਤੇ ਉਹਨੇ ਸ਼ੇਅਰ ਕਰ ਲਈ। ਦੇਖੋ, ਫਰਵਰੀ ਦੇ ਤੁਸੀਂ ਕੰਪਲੇਂਟ ਕੀਤੀ, ਉਦੋਂ ਤੁਸੀਂ ਸਾਨੂੰ ਕਿਉਂ ਬਖਸ਼ਿਆ, ਤੁਸੀਂ ਕਿਉਂ ਨਾ ਕੀਤਾ? ਦੇਖੋ, ਪਿਸਤੌਲ ਲੈ ਕੇ ਗੋਲੀਆਂ ਚਲਾਉਣੀਆਂ ਫਲਾਨਾ, ਯਾਰ ਇਹ ਕਿੱਡਾ ਕਿ ਕ੍ਰਿਮੀਨਲ ਆ ਇੱਕ ਬੱਚਾ ਸੋਲਾਂ ਸਾਲ ਦਾ, ਔਰ ਉਹਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ, ਕੋਈ ਉਹਦੇ ਤੇ ਕੰਪਲੇਂਟ ਨਹੀਂ।
ਸੋਲਾਂ ਸਾਲ ਦੀ ਉਮਰ ਵੀ ਤਾਂ ਅੱਲ੍ਹੜ ਹੁੰਦੀ ਹੈ, ਬੰਦਾ ਸੋਚਦਾ ਸਮਝਦਾ ਘੱਟ ਹੈ।
ਬਾਈ ਜੀ, ਸਮਝਦਾ ਸੋਚਦਾ ਘੱਟ ਆ, ਪਰ ਉਹਦਾ ਕੋਈ ਕ੍ਰਿਮੀਨਲ ਰੈਕੋਰਡ ਹੋਵੇ ਜਾਂ ਉਹ ਕਿਸੇ ਐਵੇਂ ਗਏ ਗੁਜਰੇ ਖਾਨ ਦਾ, ਉਹਨੂੰ ਨਹੀਂ ਸੀ ਦਿਸਦਾ ਵੀ ਮੇਰੇ ਘਰ ਵੀ ਫੈਮਿਲੀ ਆ, ਮੇਰੇ ਘਰ ਦੇ ਵਿੱਚ ਵੀ ਮੇਰੀਆਂ ਭੈਣਾਂ ਆ। ਅੱਛਾ, ਹੁਣ ਉਹ ਮੈਂ ਇੱਕ ਵੀਡੀਓ 'ਚ ਵੀ ਦੇਖਿਆ, ਉਹਨੇ ਕਿਹਾ ਵੀ ਉਹਦੇ ਫਾਦਰ ਕੋ ਗਨ ਆ। ਮੈਂ ਬਾਈ ਜੀ ਗਨ ਲਈ ਆ ਅਪ੍ਰੈਲ ਦੇ ਵਿੱਚ, ਜਦੋਂ ਇਹਨਾਂ ਦੇ ਕੇਸ ਤੋਂ ਬਾਅਦ ਮੈਨੂੰ ਥ੍ਰੈਟ ਆਉਣ ਲੱਗੀ, ਜਦੋਂ ਮੈਨੂੰ ਮੌਤ ਦੀਆਂ ਧਮਕੀਆਂ ਆਉਣ ਲੱਗੀਆਂ, ਉਦੋਂ ਮੈਂ ਗਨ ਲਈ।
ਕਿਹਨੇ ਦਿੱਤੀਆਂ ਤੁਹਾਨੂੰ ਧਮਕੀਆਂ?
ਮੈਨੂੰ ਜੀ ਬਹੁਤ ਅਨਨੋਨ ਨੰਬਰਾਂ ਤੋਂ ਧਮਕੀਆਂ ਆ ਰਹੀਆਂ, ਹੁਣ ਵੀ ਆ ਰਹੀਆਂ ਜੀ।
ਅੱਛਾ।
ਧਮਕ ਧਮਕੀਆਂ ਆਈਆਂ ਤੇ ਮੈਂ ਸਾਹਿਬ ਨੂੰ ਕੀਤਾ ਵੀ ਮੈਨੂੰ ਵੀ ਜਾਂ ਮੈਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ ਤੇ ਜਾਂ ਮੈਨੂੰ ਆਪਣੀ ਰਾਖੀ ਕਰਨ ਦੇ ਲਈ ਵੈਪਨ ਦਿੱਤਾ ਜਾਵੇ।
ਹੂੰ।
ਫਿਰ ਅਸੀਂ ਉਹ ਤੋਂ ਵੈਪਨ ਅਪਰੂਵ ਕਰਾ ਕੇ ਲੀਗਲ ਤੌਰ ਤੇ ਜੋ ਵੈਪਨ ਲਈਦਾ ਉਹ ਆਪਾਂ ਵੈਪਨ ਲਿਆ ਉਹਦਾ।
ਤੇ ਉਹ ਵੈਪਨ ਕਦੀ ਇਹ ਲੈ ਕੇ ਜਾਂਦਾ ਰਿਹਾ ਪ੍ਰਾਪਤ?
ਨਹੀਂ ਜੀ, ਨਹੀਂ ਨਹੀਂ, ਮੇਰਾ ਲੋਕਰ ਦੇ ਵਿੱਚ ਹੁੰਦਾ, ਹੁਣ ਵੀ ਮੇਰੀ ਅੰਦਰ ਕਿੱਟ ਪਈ ਆ, ਉਹਦੇ ਵਿੱਚ ਅਜੇ ਵੀ ਨਹੀਂ, ਮੇਰੇ ਲੋਕਰ ਦੇ ਵਿੱਚ ਹੁੰਦਾ। ਮੈਂ ਕਿਤੇ ਹਨੇਰੇ ਸਵੇਰੇ ਜਾਵਾਂ ਫਿਰ ਮੈਂ ਵੈਪਨ ਨਾਲ ਲੈਣਾ, ਨਹੀਂ ਤਾਂ ਸਾਡੇ ਘਰ 'ਚ ਬਹੁਤ ਵੱਡੀ ਸੇਫ ਆ ਜਿਹਦਾ ਇਹਨੂੰ ਕੋਈ ਪਾਸਵਰਡ ਨਹੀਂ ਪਤਾ, ਕੋਈ ਚਾਬੀ ਨਹੀਂ ਹੁੰਦੀ। ਉਹ ਅੱਜ ਵੀ ਚਾਬੀ ਮੇਰੇ ਇਹਦੇ ਵਿੱਚ ਆ। ਮੈਂ ਕਦੇ ਉਹ ਵੈਪਨ, ਕਿਉਂਕਿ ਮੈਨੂੰ ਵੀ ਪਤਾ ਜੇ ਮੇਰਾ ਵੈਪਨ ਕਿਤੇ ਮਿਸਯੂਜ਼ ਹੋ ਗਿਆ, ਮੈਂ ਸਾਰੀ ਲਾਈਫ ਲਈ ਅੰਦਰ ਹੋ ਜਾਣਾ।
ਹੂੰ
ਮੈਨੂੰ ਉਹਨਾਂ ਨੇ ਜਦੋਂ ਇਹ ਇਹਦੀ ਟ੍ਰੇਨਿੰਗ ਦਿੰਦੇ ਆ ਪੁਲਿਸ ਮਹਿਕਮਾ, ਉਹ ਇਹ ਦੱਸਦਾ ਵੀ ਗੋਲੀ ਕਿਸੇ ਨੇ ਚਲਾਤੀ, ਮੁਲਜ਼ਮ ਤੁਸੀਂ ਆ, ਵੀ ਇਹਨੂੰ ਸਾਂਭ ਕੇ ਰੱਖਣਾ।
ਹੂੰ ਬਿਲਕੁਲ ਠੀਕ ਹੈ।
ਮੈਂ ਉਹਨੂੰ ਇੰਨੇ ਸਾਂਭ ਕੇ ਰੱਖਿਆ ਆ ਵੀ ਮੈਂ ਅਜੇ ਤੱਕ ਵੀ ਉਹਨੂੰ ਕਿਸੇ ਦੇ ਹੱਥ 'ਚ ਵੀ ਨਹੀਂ ਫੜਾਇਆ ਵੀ ਆਹ ਤੂੰ ਦੇਖ ਮੇਰਾ ਰਿਵਾਲਵਰ ਆ, ਨਹੀਂ ਤਾਂ ਜਨਤਾ ਐਵੇਂ ਉਹਦੀਆਂ ਵੀਡੀਓਜ਼ ਪਾਈ ਜਾਂਦੀਆਂ।
ਹੂੰ।
ਮੈਂ ਆਪਣਾ ਵੈਪਨ ਆਪਣੇ ਪੁੱਤਾਂ ਨਾਲੋਂ ਵੱਧ ਸਾਂਭਿਆ ਹੋਇਆ ਆ, ਮੈਂ ਉਹਨੂੰ ਕਿਸੇ ਨੂੰ ਸ਼ੇਅਰ ਨਹੀਂ ਕਰਦਾ।
ਠੀਕ ਹੈ, ਠੀਕ ਹੈ ਸੰਧੂ ਸਾਹਿਬ, ਇਹ ਤੁਹਾਡਾ ਪੱਖ ਹੈ, ਬਹੁਤ ਬਹੁਤ ਧੰਨਵਾਦ, ਤੁਸੀਂ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ।
ਜੀ ਜੀ।
ਇਹਨਾਂ ਨੇ ਆਪਣਾ ਪੂਰਾ ਪੱਖ ਰੱਖਿਆ ਕਿ ਜਿਹੜੀਆਂ ਉਹ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਗੱਡੀ ਦੇ ਵਿੱਚ ਅਸ਼ਲੀਲ ਵੀਡੀਓ ਨੇ, ਉਹ ਵੀਡੀਓ ਨਹੀਂ ਬਲਕਿ ਕਿਸੇ ਹੋਰ ਮੁੰਡੇ ਦੀਆਂ ਨੇ, ਉਹ ਕਿਸੇ ਹੋਰ ਨਾਲ ਬਣਾਈ ਗਈ ਵੀਡੀਓ ਹੈ, ਉਹ ਉਸ ਤੋਂ ਬਾਅਦ ਵਾਇਰਲ ਹੋਈ। ਇਹ ਸਾਰੇ ਇਲਜ਼ਾਮ ਲਗਾਏ ਜਾ ਰਹੇ ਨੇ। ਇਹ ਸੰਧੂ ਫੈਮਿਲੀ ਦਾ ਪੱਖ ਹੈ ਜਿਹੜਾ ਤੁਹਾਡੇ ਅੱਗੇ ਪੇਸ਼ ਕਰਨਾ ਬਹੁਤ ਜ਼ਰੂਰੀ ਸੀ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.